ਯਾਰ ਸਾਡੇ ਪ੍ਰਸ਼ਾਸਨ ਨੂੰ ਕੀ ਫਿਕਰ ਪੈ ਗਿਆ ਮੇਰੇ ਬੱਚੇ ਪਰ ਮੈਨੂੰ ਰਤਨ ਇਹਨਾਂ ਤੋਂ ਖਰਸ਼ਾ ਇਹ ਹੈ ਕਿਤੇ ਮੈਂ ਜਿੱਥੇ ਪਹਿਲਾਂ ਮੇਰੇ ਸ਼ੁਭਦੀਪ ਨੂੰ ਖੋਲਿਆ ਮੈਂ ਕਿਤੇ ਸ਼ੁਭ ਮੇਰੇ ਨੰਨੇ ਸ਼ੁਭਦੀਪ ਨੂੰ ਵੀ ਨਾ ਖੋਲਾਂ ਕਿਦੈ ਤੁਹਾਨੂੰ ਜੀ ਇੱਕ ਘਵਰਾਟ ਵੀ ਇਹ ਕੀ ਹੋ ਗਿਆ ਸਿੱਧੂ ਨੂੰ ਅਸੀਂ ਮਾਰਿਆ ਸੀ ਇੱਕ ਬੜਾ ਵੱਡਾ ਹਉਆ ਖਤਮ ਕੀਤਾ ਸੀ ਹਉਆ ਫੇਰ ਪਤਾ ਹੋ ਗਿਆ ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਦਿਲ ਦੇ ਪਿਆਰਿਓ ਮੈਂ ਤੁਹਾਡਾ ਮਲਕ ਵਸੀਮ ਤੇ ਜੁੜ ਗਿਆ ਤੁਹਾਡੇ ਨਾਲ ਵੀਰੋ ਬਲਕੌਰ ਸਿੰਘ ਇਹ ਦੱਸ ਰਿਹਾ ਹੈ ਕਿ ਛੋਟੇ ਸ਼ੁਭਦੀਪ ਨੂੰ ਕੀ ਖਤਰਾ ਵੈ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਨੇ ਉਹਨਾਂ ਨੂੰ ਕਿਸ ਤਰ੍ਹਾਂ ਤੰਗ ਕੀਤਾ ਕੀ ਦੁਖੀ ਕੀਤਾ ਪੂਰੀ ਤਫਸੀਲ ਅਸੀਂ ਅੱਜ ਬਲਕੌਰ ਸਿੰਘ ਦੇ ਇੰਟਰਵਿਊ ਦੇ ਵਿੱਚ ਜਾਣਾਂਗੇ ਸੋ ਚਲ ਕੇ ਵੀਡੀਓ ਦੇਖਣੇ ਆ ਤੇ ਇਸ ਦੇ ਬਾਰੇ ਜਾਣਨੇ ਆ ਹੂੰ ਯਾਰ ਸਾਡੇ ਪ੍ਰਸ਼ਾਸਨ ਨੂੰ ਕੀ ਫਿਕਰ ਪੈ ਗਿਆ ਮੇਰੇ ਬੱਚੇ ਦਾ ਪਰ ਮੈਨੂੰ ਰਤਨ ਇਹਨਾਂ ਤੋਂ ਖਰਸ਼ਾ ਇਹ ਹੈ ਕਿਤੇ ਮੈਂ ਜਿੱਥੇ ਪਹਿਲਾਂ ਮੇਰੇ ਸ਼ੁਭਦੀਪ ਨੂੰ ਖੋਲਿਆ ਮੈਂ ਕਿਤੇ ਮੇਰੇ ਨੰਨੇ ਸ਼ੁਭਦੀਪ ਨੂੰ ਵੀ ਨਾ ਖੋਲਾਂ ਕਿਤੇ ਤੁਸੀਂ ਅਲਟਰਾਸਾਉਂਡ ਕੀਤਾ ਕੋਰਾ ਤੁਸੀਂ ਉਹ ਕੀਤਾ ਕਰਾਇਆ ਕਮਾ ਲੂਗੀ ਤੁਸੀਂ ਅੱਜ ਗੱਲ ਤੋਂ ਪਰਸੋਂ ਜਿੰਦਗੀ ਚ ਫਿਲ ਕਰੀਏ ਬਿਲਕੁਲ 652 ਸਾਲ ਦਾ ਹੋ ਗਿਆ ਮੈਂ ਕੋਈ ਨਿਆਣਾ ਬੱਚਾ ਤਾਂ ਹੈ ਨਹੀਂ ਕਿ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਤੁਹਾਨੂੰ ਅਧਿਕਾਰੀਆਂ ਨੇ ਇਹ ਦੱਸਿਆ ਵੀ ਉਹ ਕਿੱਥੋਂ ਆਏ ਨੇ ਜਾਂ ਤੁਹਾਡੇ ਤੇ ਕੋਈ ਕਾਰਵਾਈ ਕਰਨੀ ਹੈ ਇਦਾਂ ਦੀ ਕੋਈ ਗੱਲ ਕਹੀ ਉਹਨਾਂ ਨੇ ਇਹਨਾਂ ਨੂੰ ਜੀ ਇੱਕ ਕਵਰਾਤ ਵੀ ਇਹ ਕੀ ਹੋ ਗਿਆ ਸਿੱਧੂ ਨੂੰ ਅਸੀਂ ਮਾਰਿਆ ਸੀ ਇੱਕ ਬੜਾ ਵੱਡਾ ਹਉਆ ਖਤਮ ਕੀਤਾ ਸੀ ਹਉਆ ਫੇਰ ਪੈਦਾ ਹੋ ਗਿਆ ਪੇਰਾ ਬੇਟਾ ਕੋਈ ਸਰਕਾਰ ਦੇ ਸੀਐਮ ਸਾਹਿਬ ਦੀ ਕੁਰਸੀ ਖੋਲੂਗਾ ਜਾਂ ਕੇ ਤੇਰਾ ਬੱਚਾ ਮੇਰੇ ਘਰੇ ਜੰਮਿਆ ਉਹਨੇ ਮੇਰੀ ਬਰਾਤ ਸਾਹਮਣੀ ਆ ਮੈਂ ਇਹਨੂੰ ਪੜਾਉਣਾ ਲਗਾਉਣਾ ਮੈਂ ਸਰਕਾਰ ਤੋਂ ਗਾਰੰਟੀ ਮੰਗਦਾ ਵੀ ਮੇਰੇ ਨੂੰ ਕਿਤਾਬਾਂ ਲੈ ਕੇ ਜਾਓ ਮੈਂ ਭਾਰਤ ਦੇ ਸੰਵਿਧਾਨ ਦੀ ਕਾਨੂੰਨ ਦਾ ਹਾਰ ਦੀ ਗੱਲ ਦੀ ਪੂਰਾ ਹਾਂ ਜੇ ਤੁਸੀਂ ਮੈਨੂੰ ਉਹੀ ਮੇਥ ਸਪਸ਼ਟੀ ਕਰਨਾ ਉਹ ਮੈਂ ਨਹੀਂ ਦਿੰਦਾ ਪਹਿਲਾਂ ਜੇ ਤੁਸੀਂ ਸ਼ੱਕੀ ਕੀਤਾ ਪਰ ਮੇਰੇ ਤੇ ਐਫਆਈਆਰ ਕੱਟ ਕੇ ਦੇਖੋ ਐਪਲੀਕੇਸ਼ਨ 14 ਤਰੀਕ ਨੂੰ ਦਿੱਤੀ ਅੱਜ 18 ਹੋਈ ਹੈ ਹਸਪਤਾਲ ਦੇ ਵਿੱਚ ਪ੍ਰਸ਼ਾਸਨ ਮੇਰੇ ਮਗਰ ਵਾਗਿਆ ਵੀ ਮੁੰਡਾ ਗਲਤ ਤਰੀਕੇ ਨਾਲ ਜੰਮਿਆ ਨਾ ਕਿ ਮਸੂਮ ਨੇ ਖਾਲਿਆ ਨਾ ਤਾਂ ਇਹਨਾਂ ਦੀ ਬਰਾਸ ਸਾਹਿਬ ਦਾ ਭਗਵੰਤ ਮਾਨ ਦੀ ਜਾਂ ਕਿਸੇ ਹੋਰ ਮੰਤਰੀ ਦੀ ਹਸਪੀਟਲ ਨੂੰ ਵੀ ਕੋਈ ਹੱਬਦਾ ਬਹੀ ਹਸਪੀਟਲ ਨੂੰ ਪੁੱਛ ਪੁੱਛੇ ਗਏ ਸਵਾਲ ਡਾਕਟਰਾਂ ਨੂੰ ਪੁੱਛੇ ਗਏ ਜੀ ਮੈਂ ਕਿਹਾ ਜੀ ਸਾਰਾ ਉਹਨਾਂ ਦੇ ਰਿਕਾਰਡ ਦੇਦਾ ਜਿਹੜੇ ਜਿਹੜਾ ਮੈਨੂੰ ਟ੍ਰੀਟਮੈਂਟ ਕੀਤਾ ਈ ਉੱਥੇ ਕੋਈ ਕੁਝ ਗਲਤੀ ਨਹੀਂ ਉਸ ਗੱਲ ਦੇ ਵਿੱਚ ਕੱਲੇ ਨੂੰ ਕੀ ਕਵਰ ਆਟਮ ਚੱਕ ਦੇਦਾ ਵੀ ਆਹ ਕੀਤਾ ਇਸ ਨੂੰ ਸਿੱਟਾ ਡੀਜੀਪੀ 15 ਮਿੰਟਾਂ ਬਾਅਦ ਹੀ ਕਹਿੰਦੇ ਗਿੰਗਵਾਰ ਦਾ ਸਿੱਟਾ ਹੈ ਫਰਮੇ ਦੋ ਹੁਦੂਬਾਦ ਬਾਗ ਦਾ ਬੰਦਾ ਵੀ ਇਲਾਕੇ ਦਾ ਤੇ ਮੈਂ ਉਹਦੇ ਦਾ ਇਸ ਗੱਲ ਨੂੰ ਬਿਲਕੁਲ ਬਿਲਕੁਲ ਕਹਿ ਰਿਹਾ ਭਾਈ ਜਿਹੜੇ ਗੈਂਗਸਟਰ ਦਾ ਮੇਰੇ ਪੁੱਤ ਦੇ ਲਿੰਕ ਸੀ ਜਿੱਥੋਂ ਮੇਰਾ ਪੁੱਤ ਫਰੋਟੀਆਂ ਲੈ ਜਾਂਦਾ ਸੀ ਜੀ ਕਤਲ ਕਰਵਾਉਂਦਾ ਸੀ ਨੰਗੇ ਕਰੋ ਜਨਤਾ ਦੇ ਸਾਹਮਣੇ ਤਾਂ ਜੋ ਘੱਟੋ ਘੱਟ ਮੈਨੂੰ ਤਾਂ ਸ਼ਾਂਤੀ ਮਿਲੇ ਵੀ ਮੇਰਾ ਤਾਂ ਗੁੰਡਾ ਸੀ ਸਤਿ ਸ਼੍ਰੀ ਅਕਾਲ ਜੀ ਮੈਂ ਰਤਨਦੀਪ ਸਿੰਘ ਟਾਲੀਵਾਲ ਪਿਛਲੇ ਦਿਨਾਂ ਦੇ ਵਿੱਚ ਜਿੱਥੇ ਸਾਰੇ ਪੰਜਾਬ ਵਾਸੀਆਂ ਦੇ ਲਈ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਸਦੇ ਪੰਜਾਬੀ ਭਰਾਵਾਂ ਲਈ ਖੁਸ਼ੀ ਦੀ ਖਬਰ ਆਈ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਇੱਕ ਵਾਰ ਫਿਰ ਆਪਣੇ ਛੋਟੇ ਭਰਾ ਦੇ ਰੂਪ ਦੇ ਵਿੱਚ ਇਸ ਦੁਨੀਆ ਦੇ ਉੱਤੇ ਆਇਆ। ਸਾਰਿਆਂ ਨੇ ਬਹੁਤ ਚਾਹ ਮਨਾਏ। ਪਰ ਉਸ ਤੋਂ ਬਾਅਦ ਕੱਲ ਦੇਰ ਰਾਤ ਬਾਪੂ ਬਲਕੌਰ ਸਿੰਘ ਸਿੱਧੂ ਦਾ ਇੱਕ ਵੀਡੀਓ ਰਿਲੀਜ਼ ਹੁੰਦਾਗਾ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਤੇ ਉਸ ਵੀਡੀਓ ਰਿਲੀਜ਼ ਹੋਣ ਤੋਂ ਬਾਅਦ ਸਭ ਨੂੰ ਇਹ ਚਿੰਤਾ ਗਈ ਵੀ ਇਹ ਕੀ ਗੱਲ ਹੋਗੀ ਜਾਂ ਇਹ ਕੀ ਕੁਝ ਹੋ ਰਿਹਾਗਾ ਉਸ ਨੂੰ ਲੈ ਕੇ ਗੱਲਬਾਤ ਕਰਾਂਗੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਕੇਸ ਨੂੰ ਲੈ ਕੇ ਗੱਲਬਾਤ ਕਰਾਂਗੇ ਹੁਣ ਅਗਲੀ ਤਰੀਕ ਜਿਹੜੀ ਪਈ ਹੋਈ ਆ ਜਾਂ ਪਿਛਲੇ ਇਹ 4 ਤੋਂ 5 ਮਹੀਨਿਆਂ ਦੇ ਵਿੱਚ ਕੀ ਐਕਟੀਵਿਟੀ ਹੋਈ ਸਾਰੀ ਕਿਉਂਕਿ ਬਹੁਤ ਸਾਰੀਆਂ ਗੱਲਾਂ ਆਈਆਂ ਪਿਛਲੇ 5 ਤੋਂ 6 ਮਹੀਨਿਆਂ ਦੇ ਵਿੱਚ ਜਿਹੜੀਆਂ ਹਜੇ ਕਲੀਅਰ ਹੋਣੀਆਂ ਬਾਕੀ ਆ ਸਾਡੇ ਨਾਲ ਮੌਜੂਦ ਨੇ ਬਾਪੂ ਬਲਕੌਰ ਸਿੰਘ ਸਿੱਧੂ ਜੀ ਸਤਿ ਸ੍ਰੀ ਅਕਾਲ ਸਵਾਗਤ ਹੈ ਜੀ ਹਸਤੀ ਕਾਲ ਸਤਿ ਸ੍ਰੀ ਅਕਾਲ ਠੀਕ ਠਾਕ ਹੋ ਬਿਲਕੁਲ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਬੇਟੇ ਦੇ ਜਨਮ ਦੀਆਂ ਬਿਲਕੁਲ ਜੀ ਤੁਹਾਨੂੰ ਅਤੇ ਤੁਹਾਡੇ ਮਾਦਮ ਦੇ ذریعے ਸਮੂਹ ਸੰਸਾਰ ਭਰ ਦੇ ਵਿੱਚ ਬਸ ਇਹ ਹੋਏ ਪੰਜਾਬੀਆਂ ਨੂੰ ਬਹੁਤ ਬਹੁਤ ਤਹਿ ਦਿਲੋਂ ਸਾਰਿਆਂ ਦਾ ਸ਼ੁਕਰੀਆ ਤੇ ਮੁਬਾਰਕ ਜੀ ਕਿਉਂਕਿ ਜਿਸ ਦਿਨ ਤੋਂ ਬੇਟਾ ਇਸ ਦੁਨੀਆ ਤੋਂ ਰੁਖਸਤ ਹੋਇਆ ਉਸੇ ਦਿਨ ਤੋਂ ਹੀ ਸਮੂੱਚੇ ਭਾਈਚਾਰੇ ਨੇ ਵਿਸ਼ਵ ਦੇ ਨੇ ਮੇਰੇ ਮੋਢੇ ਨਾ ਮੋਢਾ ਲਾ ਕੇ ਖੜੇ ਨੇ ਮੈਨੂੰ ਹੌਸਲਾ ਦਿੱਤਾ ਔਰ ਮੈਨੂੰ ਕਦੇ ਵੀ ਇਕੱਲਾ ਨਹੀਂ ਪੈਂਦ ਦਿੱਤਾ ਉਹਨਾਂ ਦੇ ذریعے ਵੀਡੀਓ ਕਾਲ ਦੇ ذریعے ਤੇ ਹਰ ਸੰਡੇ ਦੀ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਦਾ ਆਉਣਾ ਜਾਣਾ ਪੜਿਆ ਤਾਂ ਇਸ ਤਰੀਕੇ 'ਚ ਉਹਨਾਂ ਦੀ ਮੇਰੇ ਦੁੱਖ ਦੇ ਵਿੱਚ ਸ਼ਰੀਕ ਹੋਣ ਨਾਲ ਮੈਨੂੰ ਕਾਫੀ ਰਾਹਤ ਮਿਲੀ ਮੈਨੂੰ ਲੱਗਿਆ ਵੀ ਮੇਰਾ ਬੇਟਾ ਇਕੱਲਾ ਮੇਰਾ ਨਹੀਂ ਸੀ ਉਨੇ ਹਰ ਇੱਕ ਦੇ ਦਿਲ ਵਿੱਚ ਆਪਣੀ ਜਗ੍ਹਾ ਬਣਾਈ ਸੀ ਤਾਂ ਸੋ ਉਹਦੇ ਦੁਆਰਾ ਖੁਸ਼ ਆਮਦੀਦ ਕਰਦੇ ਹੋਏ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਇਸ ਗੱਲ ਦੀ ਕਿ ਤੁਹਾਡੀਆਂ ਅਰਦਾਸਾਂ ਅਕਾਲ ਪੁਰਖ ਦੇ ਦਰ ਤੇ ਕਬੂਲ ਹੋਈਆਂ ਜੀ ਬਾਪੂ ਜੀ ਕੱਲ ਦੇ ਰਾਤ ਤੁਹਾਡੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇੱਕ 2.5 ਮਿੰਟ ਦਾ ਵੀਡੀਓ ਰਿਲੀਜ਼ ਕੀਤਾ ਜਾਂਦਾ ਹੈਗਾ ਉਸ ਬਾਰੇ ਕੀ ਗੱਲ ਆ ਕਿਉਂਕਿ ਬਹੁਤ ਸਾਰੇ ਲੋਕ ਇਹ ਜਾਨਣਾ ਚਾਹੁੰਦੇ ਆ ਵੀ ਇਹ ਕੀ ਹੋ ਗਿਆ ਸਰਕਾਰ ਕੀ ਕਰ ਰਹੀ ਆ ਜਾਂ ਪ੍ਰਸ਼ਾਸਨਿਕ ਅਧਿਕਾਰੀ ਕੀ ਕਰ ਰਹੇ ਆ ਇਹ ਜਾਂ ਕੀ ਹੋ ਰਿਹਾਗਾ ਬੇਟਾ ਜਿਵੇਂ ਤੁਸੀਂ ਮੈਨੂੰ ਪਿਛਲੇ ਕਈ ਮਹੀਨਿਆਂ ਤੋਂ ਦੇਖ ਹੀ ਰਹੇ ਹੋ ਜੀ ਮੈਂ ਸਾਇਲੈਂਟ ਸੀ ਜੀ ਕਈ ਅਫਸਰਾਂ ਨੇ ਕਈ ਸਰਕਾਰੀ ਨਮਾਇਦਿਆਂ ਨੇ ਵੀ ਇਸ ਗੱਲ ਦਾ ਲਿਆ ਸੀ ਕਿ ਮੇਨੂੰ ਲੋਅ ਪ੍ਰੋਫਾਈਲ ਨਾਲ ਤਾਂ ਬਹੁਤ ਵਧੀਆ ਹੈ ਜੀ ਹੂੰ ਫਿਰੰਤੂ ਲੋਅ ਪ੍ਰੋਫਾਈਲ ਬੰਦਾ ਕਰੂੰਗਾ ਕਿ ਯਾਰ ਜਦੋਂ ਨੂੰ ਜਿਉਣੀ ਨੇ ਦਿੱਤਾ ਜਾਂਦਾ ਫੇਰ ਕੁਝ ਤਾਂ ਕੁਝ ਤਾਂ ਕਰੂਗਾ ਨਾ ਮੈਂ ਪਹਿਲੀ ਗੱਲ ਤਾਂ ਜਿਹੜੀ ਮੇਰੀ ਨਿੱਜੀ ਲਾਈਫ ਹੈ ਜੀ ਉਹਦੇ ਉੱਤੇ ਟਿੱਕਟ ਪਣੀਆ ਇੱਕ ਪਿਛਲੇ 2 ਹਫ਼ਤਿਆਂ ਤੋਂ ਮੈਂ ਦੇਖ ਰਿਹਾ ਜਿੰਨਾ ਮੈਨੂੰ ਟਰੋਲ ਕੀਤਾ ਜਾ ਰਿਹਾ ਇੱਕ ਮੈਨੂੰ ਇਹ ਲੱਗਿਆ ਵੀ ਯਾਰ ਇੱਕ ਦੇਖੋ ਪੀੜਤ ਵਿਅਕਤੀ ਦੇ ਬढ़ापे ਦਾ ਵੀ ਮਜ਼ਾਕ ਉਡਾਇਆ ਜਾ ਰਿਹਾ ਹੈ ਕੁੰਨੀਆਂ ਗੁੰਨੀਆਂ ਗੱਲ ਚਲੋ ਖੁਸ਼ੀ ਮਨਾਉਣੀ ਇੱਕ ਗੱਲ ਹੈ ਹਨਾ ਪ੍ਰੈਗਨੈਂਟ ਹੋਣਾ ਇੱਕ ਇਨਸਾਨੀ ਫਿਤਰਤ ਹੈ ਸਮਾਜਿਕ ਲੋਡ ਹੈ ਆਪਦੇ ਵੰਸ਼ ਨੂੰ ਅੱਗੇ ਵਧਾਉਣ ਦਾ ਪਰੰਤੂ ਜਿਹੜੇ ਹਲਾਫਾ ਤੋਂ ਅਸੀਂ ਲੰਘ ਰਹੇ ਹਾਂ ਇਹ ਤਾਂ ਤੁਸੀਂ ਇੱਕ ਕਾਲਜ ਤੇ ਹੱਥ ਰੱਖ ਕੇ ਦੇਖੋ ਵੀ ਸੋਚ ਕੇ ਦੇਖੋ ਸਾਡੀ ਜਿਹੜੀ ਏਜ ਐ ਇਸ ਸਮੇ ਪੋਤੇ ਹਣਾਉਂਦੀ ਐ ਜੀ ਲੇਕਿਨ ਸਾਨੂੰ ਫਿਰ ਵੀ ਬੜੇ ਕਠਨ ਫੈਸਲੇ ਤੁਸੀਂ ਸਾਡੀ ਮਾਨਸਿਕਤਾ ਦਾ ਅੰਦਾਜ਼ਾ ਨਹੀਂ ਲਾ ਸਕਦੇ ਸੀ ਕਿਸ ਹੱਦ ਤੱਕ ਰੋਕੇ ਇਸ ਪ੍ਰੋਜੈਕਟ ਨੂੰ ਪੂਰਾ ਕੀਤਾ ਕਿਉਂਕਿ ਸਾਡੇ ਲਈ ਜਿਹੜੀ ਸਾਡੀ ਬੇਕਸੂਰੀ ਸਾਡੀ ਜੜ ਪਟੁੱਕੇ ਰੱਖ ਦਿੱਤੀ ਸੀ ਦਰਿੰਦਿਆਂ ਨੇ ਤਾਂ ਉਹਨੂੰ ਲਾਉਣਾ ਬਹੁਤ ਚੋਰੀ ਸੀ ਜੀ ਔਰ ਮੈਂ ਇੱਕ ਧਾਰਮਿਕ ਕਾਇਦੇ ਮੁਤਾਬਕ ਆਪਦਾ ਜੀਵਨ ਜਿਵੇਂ ਹੈ ਹਮੇਸ਼ਾ ਕਾਨੂੰਨ ਦੇ ਅੰਦਰ ਹੈ ਕਿ ਆਪਣੀ ਜ਼ਿੰਦਗੀ ਬਸਰ ਕੀਤੀ ਹੈ ਔਰ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਹਾਰੀ ਚ ਭੋਗ ਦੇ ਸਮੇਂ ਉਸ ਦਿਨ ਸਾਰੀ ਆਵਾਮ ਨਾਲ ਵਾਦਾ ਕਰਿਆ ਸੀ ਮੈਂ ਕਦੇ ਸੁਸਾਇਡ ਨਹੀਂ ਕਰੂੰਗਾ ਜੀ ਤੂਫਾਨ ਤੋਂ ਬਾਅਦ ਜੋ ਵੀ ਕੁਝ ਮੇਰੇ ਪੱਲੇ بچਿਆ ਜਿੱਥੇ ਕਿਤੇ ਵੀ ਥੋੜੀ ਬੋਤੀ ਤਾਕਤ ਮੇਥੋਂ ਇਕੱਠੀ ਹੋਈ ਮੈਂ ਕਰਕੇ ਦੁਬਾਰਾ ਫਿਰ ਤੋਂ ਆਪਣਾ ਲੈਣਾ ਵਸਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਉਹ ਕੋਸ਼ਿਸ਼ਾਂ ਮੈਂ ਕੀਤੀਆਂ ਸਾਰੇ ਸੰਸਾਰ ਨੇ ਉਹਨਾਂ ਨੂੰ ਸਰਾਇਆ ਵੀ ਜੀ ਵੀ ਮੈਨੂੰ ਹੱਥ ਤੇ ਹੱਥ ਧਰ ਕੇ ਨਹੀਂ ਬੈਠਣਾ ਚਾਹੀਦਾ ਮੈਂ ਆਪ ਆਪ ਦੁਖੀ ਹੁੰਦਾ ਹੋਇਆ ਮੈਂ ਆਮ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦਾ ਰਿਹਾ ਮੈਂ ਦੁਬਾਰਾ ਤੋਂ ਆਪਣੇ ਆਪ ਬੇਸ਼ੱਕ ਮੇਰਾ ਆਪਣੇ ਆਪ ਬੇਸ਼ੱਕ ਮੇਰਾ ਜਿਹੜਾ ਅੰਦਰਲਾ ਮਨ ਇਸ ਗੱਲ 'ਚ ਸਾਥ ਨਹੀਂ ਦਿੰਦਾ ਸੀ ਕਈ ਵਾਰੀ ਪਰ ਫਿਰ ਵੀ ਆਪਣੇ ਆਪ ਨੂੰ ਕੈਰੀ ਆਨ ਰੱਖਿਆ ਵੀਰ ਨਹੀਂ ਜੇ ਤੂੰ ਕੰਧਾਂ ਦੇ ਵਿੱਚ ਘਿਰ ਕੇ ਬੈਠ ਜੇਂਗਾ ਤਾਂ ਤੂੰ ਸਮਾਪਤੀ ਵੱਲ ਨੂੰ ਚੱਲ ਪੇਗਾ ਔਰ ਮੇਰੀ ਫਿਜ਼ੀਕਲ ਕੰਡੀਸ਼ਨ ਵੀ ਇੰਨੀ ਬੇਹੱਦ ਮਾੜੀ ਰਹੀ ਇਹਨਾਂ ਕਰਨਾ ਵੀ ਮੈਨੂੰ 2-3 ਵਾਰ ਐਡਮਿਟ ਹੋਣਾ ਪਿਆ ਪਰੰਤੂ ਜਦੋਂ ਹੀ ਮੈਂ ਮਾੜਾ ਜਿਹਾ ਠੀਕ ਹੁੰਦਾ ਸੀ ਮੈਂ ਫੇਰ ਆਪਦੇ ਆਸ਼ੇਵਾਂ ਵੱਲ ਚੱਲਣਾ ਸ਼ੁਰੂ ਕਰ ਦਿੰਦਾ ਸੀ ਤਾਂ ਬਾਕੀ ਸੰਸਾਰ ਭਰ ਦੀਆਂ ਭੀਆਂ ਭੈਣਾ ਮੇਰੇ ਪੁੱਤਰ ਭੀਆਂ ਮੇਰੀਆਂ ਮਾਵਾ ਭੈਣਾ ਸਭ ਦੀਆਂ ਮੈਂ ਇੱਕ ਦੋ ਇਹੋ ਜਿਹੀਆਂ ਬਿਊਰੋਕਰਤਾਂ ਨੂੰ ਹਵਾਲਾ ਦੇ ਸਕਦਾ ਜਿਨ੍ਹਾਂ ਨੇ ਗੋਡੇ ਜਵਾਬ ਦੇ ਚੁੱਕੇ ਤੇ ਉਹ व्हीਲ ਚੇਅਰ ਦੁੱਤੇ ਉਹਨਾਂ ਮੈਨੂੰ ਬੁੱਕਲ ਚ ਆਪਦੇ ਸਿਰ ਘੁੱਟ ਕੇ ਇਹੀ ਗੱਲ ਕਹਿਣੀ ਉਹ ਤਾਂ ਹੌਸਲਾ ਨਾ ਛੱਡੀ ਉਹ ਆਊਗਾ ਇਹੋ ਜਿਹੀਆਂ ਪਵਿੱਤਰ ਰੂਹਾਂ ਦੇ ਜਿਹੜੇ ਬਚਨ ਹੋਏ ਸੀ ਉਹ ਅਕਾਲ ਪੁਰਖ ਨੇ ਆਪਣੇ ਅੰਦਰ ਹੀ ਕਬੂਲ ਕੀਤੇ ਜੀ ਤਾਂ ਆਪਣੇ ਕੋਲੇ ਫਿਰ ਤੋਂ ਦੁਆਰਾ ਇੱਕ ਜ਼ਿੰਦਗੀ ਨੂੰ ਬਚੇ ਹੋਏ ਬੜਾਤੇ ਨੂੰ ਜਿਉਣ ਦੀ ਆਸ ਦੀ ਕਿਰਨ ਦਿਖਾਈ ਦਿੱਤੀ ਪਰੰਤੂ ਜਿੱਥੇ ਸਮੁੱਚੇ ਭਾਈਚਾਰੇ ਨੇ ਇਸ ਗੱਲ ਦੀ ਖੁਸ਼ੀ ਦਾ ਇਜ਼ਹਾਰ ਕੀਤਾ ਆਪੋ ਆਪਣੇ ਢੰਗ ਨਾਲ ਆਪਣੇ ਖੁਸ਼ ਨੂੰ ਜ਼ਾਹਰ ਕੀਤਾ ਕਿਸੇ ਨੱਚ ਕੇ ਟੱਪ ਕੇ ਵਾ ਕੇ ਜਿੱਦਾਂ ਵੀ ਕਿਸੇ ਤੋਂ ਹੋਇਆ ਹਨ ਪਰੰਤੂ ਮੈਨੂੰ ਉਸ ਗੱਲ ਦਾ ਹਾਲੇ ਵੀ ਅਫਸੋਸ ਹੈ ਕਿਉਂਕਿ ਮੈਂ ਹਸਪੀਟਲ ਦੇ ਵਿੱਚ ਜੇਰੇ ਲਾਜ਼ਮਾ ਹਾਂ ਤੇ ਮੈਂ ਉਹਨਾਂ ਚ ਕਿਸੇ ਕੋਲੇ ਵੀ ਸ਼ਰੀਕ ਨਹੀਂ ਹੋਇਆ ਪਰ ਲੇਖੋ ਨੇ ਆਪਣੇ ਤੌਰ ਤੋਂ ਸੁਖੋ ਬਨੰਦ ਮਾਨੇ ਹੂੰ ਜੀ ਗਾ ਫਿਰ ਅਗਲੀ ਗੱਲ ਤੇ ਵੀ ਆਪਣੀ ਪਰੇਸ਼ਾਨੀ ਕਿਸ ਗੱਲ ਦੀ ਹੈ ਪਰੰਤੂ ਮੈਂ ਸਰਕਾਰ ਦੇ ਬਤਾਰੇ ਤੋਂ ਬਹੁਤ ਜ਼ਿਆਦਾ ਨਾਰਾਜ਼ ਹਾਂ ਇਹਨਾਂ ਨੇ ਮੈਨੂੰ ਆਪਣਾ ਪ੍ਰੋਸੈਸ ਪੂਰਾ ਵੀ ਨਹੀਂ ਕਰਨ ਦਿੱਤਾ ਤੇ ਮੇਰੇ ਖਿਲਾਫ ਚਿੱਠੀਆਂ ਕੱਢ ਪੀਆਂ ਮੇਰੇ ਬੱਚੇ ਦੀ ਲੀਗਲ ਇਲੀਗਲ ਕੰਡੀਸ਼ਨ ਜਾਣਨ ਦੀ ਕੋਸ਼ਿਸ਼ ਕੀਤੀ ਜੋ ਮਸੂਮ ਹਲੇ ਅੱਖ ਭਰ ਕੇ ਸਮਾਜ ਨੂੰ ਦੇਖ ਵੀ ਨਹੀਂ ਸਕਿਆ ਜੀ ਉਹ ਕਾਨੂੰਨੀ ਹੈ ਜਾਂ ਗੈਰ ਕਾਨੂੰਨੀ ਨੂੰ ਫੋੜ ਲੈਣਾ ਸ਼ੁਰੂ ਕੀਤਾ ਜਦ ਕਿ ਮੈਂ ਕਦੇ ਵੀ ਕੋਈ ਇੱਕ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਐਕਸ ਮੈਂ ਨਾ ਮੈਂ ਕਦੇ ਵੀ ਕਾਨੂੰਨ ਦੇ ਦਾਇਰੇ ਤੋਂ ਬਾਹਰ ਕਦੇ ਨਹੀਂ ਗਿਆ ਸੀ ਜਦੋਂ ਤੂੰ ਹੀ ਕਰਵਾ ਕੇ ਆਏ ਨਾਲ ਦੀ ਮੈਂ ਸਾਡੇ ਸਿਵਲ ਹਸਪੀਟਲ ਦੀ ਬ੍ਰਾਂਚ ਉੱਥੇ ਸੰਪਰਕ ਕੀਤਾ ਉੱਥੇ ਮੇਰਾ ਨਾਮ ਪਤਾ ਸਾਰਾ ਕੁਝ ਦਰਜ ਹੈ ਸੀ ਨੂੰ ਆ ਕੇ ਦੱਸਿਆ ਵੀ ਇਹ ਇਨੀ ਟਾਈਮ ਦੀ ਪ੍ਰੈਗਨੈਂਟ ਹੈ ਅਸੀਂ ਫਲਾ ਨਹੀਂ ਜੇਗਾ ਤਾਂ ਟ੍ਰੀਟਮੈਂਟ ਲਿਆ ਸਾਰੀ ਗੱਲ ਇਹ ਜੀ ਇੰਨੀ ਪੁੱਛ ਕਿ ਜਿਹੜੀ ਧਾੜ ਮੇਰੇ ਅੱਜ ਪਿੱਛੇ ਭੇਜੀ ਐਡਮਿਟ ਦੇ ਕੋਲੇ ਮੇਰੇ ਹਸਪੀਟਲ ਦੇ ਵਿੱਚ ਭੇਜੀ ਇਹਨਾਂ ਨੂੰ ਚਾਹੀਦਾ ਸਿਬ ਜਿੱਥੋਂ ਦਾ ਮੈਂ ਰਹਿਣ ਵਾਲਾ ਜੀ ਮੈਂ ਮਾਨਸਾ ਦਾ ਵਸਨੀਕ ਆ ਮੈਂ ਸਿਵਲ ਹਸਪੀਟਲ ਮਾਨਸਾ ਦੇ ਅੰਡਰ ਆਉਣਾ ਤੁਸੀਂ ਉੱਥੋਂ ਦੇ ਸਟਾਫ ਨੂੰ ਉੱਥੋਂ ਦੇ ਸੀਐਮਓ ਸਾਹਿਬ ਨੂੰ ਕਨਫਰਮਤਾ ਕਰੋ ਵੀ ਦੱਸੋ ਕੇ ਇਸ ਦੀ ਕੰਡੀਸ਼ਨ ਕੀ ਹੈ ਹਰ ਪਹਿਲੇ ਸਟੈਪ ਤੋਂ ਲੈ ਕੇ ਅਖੀਰ ਤੱਕ ਮੇਰੇ ਉੱਥੇ ਜਿੱਥੋਂ ਨਾ ਪੂਰੇ ਲੈ ਉਹ ਤੋਂ ਬਾਅਦ ਮੇਰੇ ਤੇ ਐਫ 1000 ਕਟਿਓ ਹੂੰ ਕੱਲੀਆਂ ਕਾਰਵਾਈਆਂ ਜਾਂ ਐਵੇਂ ਡਰਾਈ ਜਾਣਾ ਐਵੇਂ ਹਸਪੀਟਲ ਨੂੰ ਪਰੇਸ਼ਾਨ ਕਰੀ ਜਾਣਾ ਇਹਨਾਂ ਗੱਲਾਂ ਦਾ ਕੋਈ ਦਾਮ ਹੈ ਇਸ ਗੱਲ ਦੇ ਵਿੱਚ ਮੈਂ ਕਹਿੰਦਾ ਮੈਂ ਜਿੱਥੇ ਵੀ ਗਲਤ ਪਾਇਆ ਗਿਆ ਮੈਨੂੰ ਬਿਲਕੁਲ ਵੀ ਮਾਫ਼ ਨਾ ਕੀਤਾ ਜਾਵੇ ਮੈਂ ਉਸ ਚੀਜ਼ ਦਾ ਸਾਹਮਣਾ ਕਰੂੰਗਾ ਡਟ ਕੇ ਦਲੇਰੀ ਨਾਲ ਇਮਾਨਦਾਰੀ ਨਾਲ ਕਰੂੰਗਾ ਉਸ ਗੱਲ ਦਾ ਸਾਹਮਣਾ ਤਾਂ ਇਹ ਥੋੜੀ ਆ ਵੀ ਤੁਸੀਂ ਕਿਸੇ ਦੀ ਖਿੱਲੀ ਉਡਾਈ ਜਨੋ ਜਾਂ ਸਾਡਾ ਤਾਂ ਪਹਿਲੀ ਮੈਨੂੰ ਤਾਂ ਬਹੁਤ ਵੀਰ ਨੂੰ ਪੈਟਰੋਲ ਕੀ ਜਨੇ ਮੈਂ ਚੁੱਪ ਕਰ ਗਿਆ ਮੈਂ ਕਿਸੇ ਦਾ ਕੋਈ ਰਿਪਲਾਈ ਨਹੀਂ ਕੀਤਾ ਸਗੋਂ ਮੈਂ ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਸਾਰਿਆਂ ਨੂੰ ਬੇਨਤੀ ਕੀਤੀ ਵੀ ਵੀਰਵਾਨ ਕੇਰ ਬਲਾਈ ਨਾ ਕਰੋ ਯਾਰ ਕਿਉਂ ਤੁਸੀਂ ਬੰਨ ਚਲੋ ਜੇ ਕਿਸੇ ਚੈਨਲ ਨੇ ਕੋਈ ਗੁੰਗੀ ਡੜੀ ਖਬਰ ਦੇ ਵੀ ਦਿੱਤੀਓ ਕਰੇ ਜਾਣ ਦਾ ਆਪਾਂ ਨੂੰ ਕੀ ਫਰਕ ਪੈਂਦਾ ਪਰ ਤੁਸੀਂ ਬੋਲੋ ਨਾ ਮੈਂ ਸਾਰਿਆਂ ਨੂੰ ਚੁੱਪ ਕਰਨ ਦੀ ਕੋਸ਼ਿਸ਼ ਕੀਤੀ ਪਰੰਤੂ ਮੇਰੀ ਉਸ ਚੁੱਪ ਦਾ ਦੇਖੋ ਅੱਜ ਤੱਕ ਇੰਨਾ ਮੇਰੇ ਅੱਜ ਮੈਨੂੰ 15 16 ਦਿਨ ਹੋ ਗਏ ਐਡਮਿਟ ਹੋਇਆ ਇਹਨੂੰ ਤਾਂ 14 3 ਨੂੰ ਚਿੱਠੀ ਰਿਲੀਜ਼ ਵੀ ਕਰਤੀ ਹੂੰ ਕੋਈ ਬੰਦਾ ਖੜਾ ਕਰਕੇ ਕੰਪਲੇਂਟ ਕਰਾਈ ਜਾਊ ਕਹਿੰਦਾ ਮੈਨੂੰ ਕੁਝ ਦੱਸੋ ਤਾਂ ਸਹੀ ਮੈਨੂੰ ਚਿੱਠੀ ਤਾਂ ਪੜਾਓ ਚਲੋ ਠੀਕ ਹੈ ਮੇਰੇ ਆਪਣੇ ਸੋਰਸ ਦੇ ਮੈਂ ਲੈ ਲਈ ਕਿ ਤੁਹਾਨੂੰ ਜੀ ਪਰੰਤੂ ਇਹਨਾਂ ਨੇ ਤਾਂ ਮੈਨੂੰ ਨਾ ਇਹ ਦੱਸਿਆ ਵੀ ਕੀ ਹੈ ਕੀ ਹੈ ਤੁਸੀਂ ਅਲਟਰਾਸਾਉਂਡ ਕੀਤਾ ਕੋਰਾ ਤੁਸੀਂ ਉਹ ਕੀਤਾ ਕੋਰਾ ਕਮਾਰ ਹੋਗੀ ਤੁਸੀਂ ਇਸ ਗੱਲ ਤੋਂ ਪਰਸੋਂ ਜ਼ਿੰਦਗੀ ਚ ਤੁਸੀਂ ਕਰੀ ਜਾਂਦੇ ਹੋ ਜਿਹੜੇ ਮੈਂ 58 ਸਾਲ ਦਾ ਹੋ ਗਿਆ ਮੈਂ ਕੋਈ ਨਿਆਣਾ ਬੱਚਾ ਤਾਂ ਹੈ ਨਹੀਂ ਵੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਮੈਨੂੰ ਤੁਹਾਡੀ ਗਾਈਡਲਾਈਨ ਦਾ ਪਤਾ ਹੈ ਹਰੇਕ ਆਈਵੀਐਫ ਸੈਂਟਰ ਦੇ ਅੱਗੇ ਹਰੇਕ ਦੇ ਟੇਬਲ ਤੇ ਬੁੱਕ ਪਈ ਹੈ ਉਥੇ ਆਰਟੀਕਲ 21 ਕੀ ਹੈ 22 ਸਭ ਦੇ ਤਾਂ ਸਾਰੀ ਚੀਜ਼ ਡਿਟੇਲ ਨਾਲ ਦੱਸੀ ਹੋਈ ਹੈ ਤੁਸੀਂ ਕੀ ਕਰ ਸਕਦੇ ਹੋ ਕੀ ਨਹੀਂ ਕਰ ਸਕਦੇ ਮੈਂ ਕੋਈ ਮੰਦਭੂਤ ਨਹੀਂ ਆ ਵੀ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ ਮੈਂ ਜੋ ਕੁਝ ਕੀਤਾ ਸੋਚ ਸਮਝ ਕੇ ਕੀਤਾ ਸਾਰੀ ਗੱਲ ਦਾ ਮੈਨੂੰ ਇਲਮ ਹੈ ਤੇ ਤੁਸੀਂ ਐਵੇਂ ਤਤਾ ਰੋਜ਼ ਦੀ ਚੱਕੀ ਫਿਰਦੇ ਹੋ ਅੱਜ ਪ੍ਰਸ਼ਾਸਨਿਕ ਅਧਿਕਾਰੀ ਆਏ ਹਸਪੀਟਲ ਜੀ ਤਿੰਨ ਡਾਕਟਰ ਆ ਕੇ ਸਵੇਰੇ ਆ ਕੇ ਤੁਸੀਂ ਆ ਦੱਸੋ ਦਸ ਮੈਂ ਸਾਹਮਣਾ ਕਰਤਾ ਮੈਂ ਤੁਹਾਨੂੰ ਕੋਆਪਰੇਟ ਨਹੀਂ ਕਰਨੂੰ ਤੁਸੀਂ ਇਨਵੈਸ ਤੁਹਾਨੂੰ ਮੇਰੇ ਤੇ ਸ਼ੱਕ ਹੈ ਮੈਂ ਤਾਂ ਤੁਹਾਨੂੰ ਕਹਿੰਦਾ ਵੀ ਮੈਂ ਸਾਰਾ ਲੀਗਲ ਡਾਕੂਮੈਂਟ ਅਪਣਾਏ ਨੇ ਮੇਰਾ ਤੁਹਾਡੀ ਕੰਟਰੀ ਦੇ ਕਾਨੂੰਨ ਦਾ ਕੋਈ ਮਤਲਬ ਨਹੀਂ ਕਿਉਂਕਿ ਮੈਂ ਇਥੋਂ ਟ੍ਰੀਟਮੈਂਟ ਲਿਆ ਹੀ ਨਹੀਂ ਹੈ ਤੁਸੀਂ ਕਿਉਂ ਹੁਣ ਧੱਕੇ ਨਾਲ ਕਿਸੇ ਨੂੰ ਹਾਂ ਕਹੀ ਜਨੂ ਵੀ ਮੈਂ ਕਿਹੜੇ ਹਸਪਤਲ ਦਾ ਨਾਮ ਲੈਣਾ ਹੈ ਡਾਕਟਰ ਸ਼ਰੀਫ ਵਿਚਾਰੇ ਆਪਦਾ ਕਾਰੋਬਾਰ ਚਲਾਉਂਦੇ ਨੇ ਜਦੋਂ ਮੈਂ ਤਾਂ ਇਹਨਾਂ ਨੂੰ ਸਿਰਫ ਜਨੇਪੇ ਨੂੰ ਸੰਭਾਲਣ ਵਾਸਤੇ ਕਿਹਾ ਬਿਲਕੁਲ ਨਾ ਦੱਸ ਪਿਆ ਨਾ ਕੋਈ ਰੋਲ ਹੀ ਨਹੀਂ ਇਸ ਗੱਲ ਦੇ ਵਿੱਚ ਜਿਹੜੀ ਚਿੱਠੀ ਆ ਉਹ ਮੈਨੂੰ ਹਾਂ ਮੇਰੇ ਤੇ ਕਾਰਵਾਈ ਕਰੋ ਸਿੱਧੀ ਜੇ ਤੁਸੀਂ ਹਿੰਮਤ ਕਰਦੇ ਹੋ ਪਤਾ ਨਹੀਂ ਸੀ ਉਹ ਸਾਹਿਬ ਨੂੰ ਇਹਨਾਂ ਨੂੰ ਸਲਾਹ ਕਿਹੜਾ ਦਿੰਦਾ ਵੀ ਇਹ ਵੋਟਾਂ ਤੋਂ ਪਹਿਲਾਂ ਕੋਈ ਨਾ ਕੋਈ ਇਸ਼ਾਰਾ ਕਰਕੇ ਕਿਸੇ ਦੀ ਸੀਡੀ ਰੀਲੀਜ਼ ਕਰਕੇ ਕਿਸੇ ਦਾ ਜਲੂਜ ਜਾ ਕੇ ਕਿ ਇਹਨੂੰ ਬੜਾ ਆਨੰਦ ਆਉਂਦਾ ਇਸ ਗੱਲ ਦੇ ਵਿੱਚ ਮੈਂ ਕਹਿੰਦਾ ਕੋਈ ਤੁਸੀਂ ਕਾਰਵਾਈ ਜੀ ਸਦਕੇ ਕਰੋ ਜਿਹੜੀ ਕਰਨੀ ਹੈ ਪਰ ਭੱਜਿਓ ਨਾ ਜਿਵੇਂ ਬਾਪੂ ਜੀ ਅੱਜ ਅੱਜ 20 ਤਰੀਕ ਆ ਕੱਲ ਜਾਨਕੀ 19 ਨੂੰ ਹਸਪਤਾਲ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਆ ਬਿਲਕੁਲ ਤੇ ਉਹ ਤੁਹਾਡੇ ਨਾਲ ਵੀ ਰਾਤ ਕਰਦੇ ਤੇ ਡਾਕਟਰ ਡਾਕਟਰ ਸਾਹਿਬ ਨਾਲ ਵੀ ਕਰਦੇ ਮੈਂ ਉਹਨਾਂ ਨੇ ਦੇਖੋ ਪਹਿਲਾਂ ਮੈਨੂੰ ਇਹ ਲੱਗਿਆ ਵੀ ਇਹ ਮੈਂ ਉੱਥੋਂ ਚਲੋ ਜਿੱਦਾਂ ਕੋਈ ਬੱਚੇ ਦਾ ਨਾਮ ਪੁੱਛਣਗੇ ਬੱਚੇ ਦੀ ਡੇਟ ਆਫ ਬਰਥ ਪੁੱਛਣਗੇ ਪਿਓ ਦਾਦੇ ਦਾ ਨਾਮ ਪੁੱਛਣਗੇ ਸ਼ਾਇਦ ਉਹ ਫਾਰਮਲਟੀਆਂ ਹੋਣੀਆਂ ਵੀ ਸਰਕਾਰੀ ਵਾਸਤੇ ਵਿੱਚ ਜਾਊਗਾ ਹੂੰ ਉਹ ਤਾਂ ਮੇਰੇ ਤੋਂ 2-3 ਮਹੀਨੇ ਦਾ ਬੈਕਡ ਤੁਸੀਂ ਕਿਹਦੇ ਕੋਲੇ ਗਏ ਤੁਹਾਨੂੰ ਰੈਫਰ ਕਿਨੇ ਕੀਤਾ ਤੁਹਾਨੂੰ ਹੌਕਾ ਨਹੀਂ ਇਹ ਗੱਲਾਂ ਕਰਨ ਲਈ ਇਹ ਗੱਲ ਨਹੀਂ ਤੁਹਾਨੂੰ ਇਹ ਵੀ ਕਿਹਾ ਵੀ ਸੀਐਮਓ ਮਾਨਸਾ ਨੂੰ ਕਿਉਂ ਨਹੀਂ ਪੁੱਛਦੇ ਹੂੰ ਤੁਸੀਂ ਤੁਸੀਂ ਸਿੱਧਾ ਬਠਿੰਡੇ ਤੋਂ ਇੱਥੇ ਕਾਰਵਾਈ ਕਰਨ ਪਹੁੰਚ ਗਏ ਜਿੱਥੋਂ ਦਾ ਮੈਂ ਮੇਰਾ ਬਖੂ ਹੈ ਜਿਹੜਾ ਜਿੱਥੇ ਮੈਂ ਰਹਿਣਾ ਜੀ ਉੱਥੇ ਸਿਵਲ ਹਸਪੀਟਲ ਹੈ ਸੀਐਮ ਉਹ ਉੱਥੋਂ ਦੇ ਅਫਸਰ ਸਾਹੀ ਹੈਗੀ ਆ ਸਾਰੀ ਤੁਸੀਂ ਉਹਨਾਂ ਤੋਂ ਰਿਪੋਰਟ ਲਓ ਉਹ ਮੇਰੇ ਬਾਰੇ ਦੇਣਗੇ ਜੇ ਗਲਤ ਹੋਈ ਤਾਂ ਗਲਤ ਦਾ ਸਾਹਮਣਾ ਕਰ ਨੂੰ ਠੀਕ ਹੋਈ ਤਾਂ ਠੀਕ ਦਾ ਕਰ ਨੂੰ ਨਹੀਂ ਤੁਹਾਨੂੰ ਅਧਿਕਾਰੀਆਂ ਨੇ ਇਹ ਦੱਸਿਆ ਵੀ ਉਹ ਕਿੱਥੋਂ ਆਏ ਨੇ ਜਾਂ ਤੁਹਾਡੇ ਤੇ ਕੋਈ ਕਾਰਵਾਈ ਕਰਨੀ ਹੈ ਇਦਾਂ ਦੀ ਕੋਈ ਗੱਲ ਕਹੀ ਉਹਨਾਂ ਨੇ ਇਹਨਾਂ ਨੂੰ ਜੀ ਇੱਕ ਘਵਰਾਟ ਹੈ ਵੀ ਇਹ ਕੀ ਹੋ ਗਿਆ ਸਿੱਧੂ ਨੂੰ ਅਸੀਂ ਮਾਰਿਆ ਸੀ ਇੱਕ ਬੜਾ ਵੱਡਾ ਹਊਆ ਖਤਮ ਕੀਤਾ ਸੀ ਹਊਆ ਫੇਰ ਪੈਦਾ ਹੋ ਗਿਆ ਇਹ ਮਸੂਮ ਤੋਂ ਡਰੀ ਜਾਂਦੇ ਆ ਮੇਰਾ ਪਤਾ ਕੋਈ ਹੁਣ ਮੈਨੂੰ ਤਾਂ ਇਹ ਨਹੀਂ ਪਤਾ ਤੇ ਕੋਈ ਟੈਗ ਵੀ ਨਾ ਲਾ ਦੇਣੇ ਕੁਝ ਨਹੀਂ ਪਤਾ ਇਸ ਮਾਇਦਾ ਇਹ ਕੋਈ ਗੱਲਾਂ ਕਰਨ ਵਾਲੀ ਨੇ ਜਿਹੜੀਆਂ ਕਰਦੀ ਮੈਨੂੰ ਤਾਂ ਕਰਦੇ ਵੀ ਸ਼ਰਮ ਆਉਂਦੀ ਹੈ ਜਦ ਇਹ ਮੇਰਾ ਬਿਲਕੁਲ ਪਰਸਨਲ ਮੈਟਰ ਸੀ ਇਹ ਕੀ ਮੇਰਾ ਬੇਟਾ ਕੋਈ ਸਰਕਾਰ ਦੇ ਸੀਐਮ ਸਾਹਿਬ ਦੀ ਕੁਰਸੀ ਖੋਲੂਗਾ ਜਾ ਕੇ ਮੇਰਾ ਬੱਚਾ ਮੇਰੇ ਘਰੇ ਜੰਮਿਆ ਉਹਨੇ ਮੇਰੀ ਅਰਾਮ ਸਾਹਮਣੀ ਆ ਮੈਂ ਇਹਨੂੰ ਪੜਾਉਣਾ ਲਿਖਾਉਣਾ ਹੈ ਮੈਂ ਸਰਕਾਰ ਤੋਂ ਗਾਰੰਟੀ ਮੰਗਦਾ ਵੀ ਮੇਰੇ ਨੂੰ ਕਿਤਾਬਾਂ ਲੈ ਕੇ ਜੇ ਜੇ ਕੋਈ ਗੱਲ ਕਰਨ ਆਲੀ ਕਰੋ ਮੈਂ ਤੁਹਾਡਾ ਰਾਸ਼ਨ ਵਾਲਾ ਝੋਲਾ ਨਹੀਂ ਫੜਦਾ ਸਾਡੇ ਹੱਥ ਦਿੱਤੇ ਪਰ ਮਾਤਮਾ ਨਹੀਂ ਇੱਜ਼ਤ ਨਾਲ ਕਮਾਈਏ ਤੇ ਇੱਜ਼ਤ ਨਾਲ ਕਮਾਉਂਗਾ ਅਖੀਰ ਤੱਕ ਤੁਹਾਨੂੰ ਕੁਝ ਡਿਟੇਲ ਦੱਸੀ ਉਹਨਾਂ ਨੇ ਡਿਟੇਲ ਕੀ ਉਹ ਤਾਂ ਮੇਰੇ ਜਿੰਨਾ ਮੇਰਾ ਇੱਥੇ ਟ੍ਰੀਟਮੈਂਟ ਚੱਲਿਆ ਜਿੰਨੀ ਕੋਈ ਡਾਕਟਰ ਨੂੰ ਜਦੋਂ ਮੈਂ ਕੁਝ ਹਨ ਛੋਟੀ ਮੋਟੀ ਪ੍ਰੋਬਲਮ ਆਉਂਦੀ ਸੀ ਨਾ ਦੱਸਦੇ ਸੀ ਇੱਕ ਪੈਨ ਹੁੰਦਾ ਸੀ ਜਾਂ ਕੁਝ ਹੁੰਦਾ ਸੀ ਹੈ ਨਾ ਉਹ ਜਿੰਨਾ ਜਿਹੋ ਜਿਹੋ ਡਾਕਟਰ ਨੇ ਹੁਣ ਆਪ ਨੂੰ ਤੇ ਵੀ ਨਹੀਂ ਪਤਾ ਵੀ ਕਿਹੜਾ ਟੈਸਟ ਕੀ ਕਰਦੇ ਜੋ ਡਾਕਟਰ ਨੇ ਐਡਵਾਈਸ ਕੀਤਾ ਉਹ ਉਹਦੀ ਸਾਰੀ ਫਾਈਲ ਪ੍ਰੋਪਰ ਬਣੀ ਹੋਈ ਸੋ ਚਾਕੇ ਲੈ ਗਏ ਤੁਸੀਂ ਅੱਛਾ ਲੈ ਗਏ ਹਾਂਜੀ ਸਾਰਾ ਕਾਟ ਦੇ ਉਹ ਜਿਹੜੇ ਅਧਿਕਾਰੀ ਆਏ ਸੀ ਲੋਕਲ ਨਹੀਂ ਸੀ ਕਿੱਥੋਂ ਆਏ ਸੀ ਉਹ ਵੀ ਮੇਰਾ ਥੋੜਾ ਜਿਹਾ ਬੀਪੀ ਅੱਪ ਹੋ ਜਾਂਦਾ ਜਦੋਂ ਕੋਈ ਮੈਨੂੰ ਨਹੀਂ ਆਇਆ ਜਾਂ ਕਿਸੇ ਗੱਲ 'ਚ ਪਰੇਸ਼ਾਨ ਕਰਦਾ ਫਿਰ ਮੈਨੂੰ ਥੋੜਾ ਜਿਹਾ ਕੰਟਰੋਲ ਨਹੀਂ ਰਹਿੰਦਾ ਮੈਂ ਫਿਰ ਵੀ ਮੈਂ ਸ਼ਬਦਾਂ ਦੇ ਮੇਰਾ ਕੋਸ਼ਿਸ਼ ਹੁੰਦੀ ਹੈ ਮੈਂ ਉਹਦੇ ਕੰਟਰੋਲ ਰੱਖਾਂ ਇਸ ਗੱਲ ਤੇ ਮੈਂ ਉਹਨੂੰ ਕਹਿੰਦਾ ਵੀ ਦੇਖ ਤੁਸੀਂ ਜਿਹੜੇ ਸਵਾਲ ਤੁਸੀਂ ਮੈਨੂੰ ਪੁੱਛ ਰਹੇ ਹੋ ਮੈਂ ਇਹਨਾਂ ਦਾ ਜਵਾਬ ਦੇਣਾ ਨਹੀਂ ਪਸੰਦ ਕਰਦਾ ਤੁਸੀਂ ਮੇਰੇ ਡਿਸਟ੍ਰਿਕਟ ਤੋਂ ਮੇਰੇ ਜਿਹੜੇ ਹੈ ਹੌਸਪੀਟਲ ਤੋਂ ਜਿਨ੍ਹਾਂ ਨੂੰ ਮੈਂ ਬਲੌਂਗ ਕਰਨਾ ਉਥੋਂ ਰਿਪੋਰਟ ਲਓ ਤੇ ਆਪਣੀ ਕਾਰਵਾਈ ਕਰੋ ਮੈਨੂੰ ਕੋਈ ਰਾਏ ਨਹੀਂ ਇਸ ਗੱਲ ਦੇ ਵਿੱਚ ਜੇ ਕਿਤੇ ਮੈਂ ਗਲਤਾਂ ਤਾਂ ਮੇਰੀ ਤੇ ਐਫ ਆਈ ਆਰ ਘੱਟੋ ਤੇ ਕੰਮ ਨਾ ਵੀੜੋ ਬਾਪੂ ਜੀ ਉਹ ਤੁਹਾਨੂੰ ਡਿਟੇਲ ਦੱਸ ਕੇ ਗਏ ਆ ਤੁਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਵੀ ਮੈਂ ਯਾਰ ਇਸ ਮੁਲਕ ਦਾ ਨਾਗਰਿਕ ਹਾਂ ਜੀ ਜੀ ਕੀ ਜੇ ਮੈਂ ਕਿਤੇ ਗਲਤਾਂ ਵੀ ਤੁਹਾਡੇ ਖਿਲਾਫ ਜੀ ਫਲਾਨੇ ਬੰਦੇ ਨੇ ਕੀਤੀ ਹੈ ਰਿਪੋਰਟ ਆਖੜਾ ਤੁਸੀਂ ਆਈਬੀਐਫ ਦੇ ਆ ਆਰਟੀਕਲ 21 ਦੀ ਉਲੰਘਣਾ ਕੀਤੀ ਹੈ ਤੁਸੀਂ ਦਾ ਜਵਾਬ ਦੇ ਮੈਥੋਂ ਜਵਾਬ ਮੰਗੋ ਮੈਂ ਦੇਵਾਂ ਜੀ ਤੁਸੀਂ ਮੈਨੂੰ ਪੁੱਛੀ ਜਾਂਦੇ ਬੜਾ ਕਿਹਾ ਮੈਂ ਕਿ ਮੈਨੂੰ ਗੱਲ ਦਾ ਤਕੀ ਗੱਲ ਕੁਛ ਨਹੀਂ ਮੈਂ ਕਿ ਗੱਲ ਜਿਹੜੀ ਸੀਗੀ ਮੈਨੂੰ ਐਡਾ ਭੋਲਾ ਨਾ ਮੰਨੋ ਮੈਂ ਭੋਲਾ ਨਹੀਂ ਹਾਂ ਤੁਹਾਡੇ ਜਿੰਨਾ ਦਿਮਾਗ ਹੈਗਾ ਮੇਰੇ ਕੋਲੇ ਪਰ ਤੁਸੀਂ ਦੱਸੋ ਗੱਲ ਕੀ ਹੈ ਉਹਨੇ ਮੈਨੂੰ ਆਪਣੀਆਂ ਫਾਈਨਲਾਈ ਬੇਟਾ ਮੈਨੂੰ ਕੁਛ ਨਹੀਂ ਦੱਸ ਰਹੀ ਮੈਥੋਂ ਮੈਂ ਪੁੱਛ ਰਹੇ ਨੇ ਹਾਂ ਮੇਕਾ ਮੈਂ ਵੀ ਨਹੀਂ ਦੱਸਣਾ ਕੁਝ ਕੋਈ ਤੁਹਾਨੂੰ ਲੈਟਰ ਵਗੈਰਾ ਕੁਝ ਨਹੀਂ ਦਿਖਾਇਆ ਉਹ ਜੀ ਇੱਥੋਂ ਲੈ ਗਏ ਸਾਰਾ ਕੁਝ ਹੂੰ ਉਹਨਾਂ ਦੇ ਬਤੀਰੇ ਤੋਂ ਮੈਨੂੰ ਇਹ ਗੱਲ ਲੱਗ ਰਹੀ ਹੈ ਜੇ ਉਹ ਇੰਦਾ ਪ੍ਰੈਸ਼ਰ ਬਣਾਏਗੇ ਤਾਂ ਮੈਨੂੰ ਹੋ ਸਕਦਾ ਕੱਲ ਨੂੰ ਹਸਪਤਾਲ ਚੋਂ ਡਿਸਚਾਰਜ ਹੋਣਾ ਪਵੇ ਮੈਂ ਆਪਣਾ ਟ੍ਰੀਟਮੈਂਟ ਕਿਤੇ ਹੋਰ ਵੇਕੇ ਕਰ ਲੂੰਗਾ ਹੂੰ ਬਿਨਾਂ ਦੱਸੇ ਨਾ ਤਾਂ ਜਾਣੇ ਪਊ ਮੈਨੂੰ ਯਾਰ ਮੇਰੀ ਵਜ੍ਹਾ ਨਾਲ ਕੋਈ شریف ਬੰਦਾ ਡਾਕਟਰ ਹਰਾਨ ਹੋ ਗਏ ਮੈਨੂੰ ਇੱਥੋਂ ਨਹੀਂ ਚੱਲੇ ਜਾਣਾ ਮੈਂ ਤਾਂ ਉਹਨਾਂ ਦੀ ਇੱਜ਼ਤ ਕਰਦਾ ਪਰਮਾਤਮਾ ਉਹਨਾਂ ਦੀ ਅਪਤਾਲ ਚ ਜਿਹੜਾ ਲਾਵੇ ਜਿਨ੍ਹਾਂ ਨੇ ਮੇਰੇ ਮੈਨੂੰ ਬੜੀ ਸਪੋਰਟ ਕੀਤੀ ਹੈ ਮੇਰਾ ਬੜਾ ਵਧੀਆ ਟ੍ਰੀਟਮੈਂਟ ਕੀਤਾ ਹੈ ਮੈਂ ਕਦੇ ਵੀ ਆ ਜਿਹੜੇ ਇਹਨਾਂ ਨੂੰ ਸ਼ੱਕ ਕਰਨਾ ਵੀ ਇਹ ਹੁਣ ਇਹਦੇ ਦਿਮਾਗ ਦੇ ਵਿੱਚ ਮੈਨੂੰ ਕਹਿੰਦੇ ਜੀ ਇਹਨਾਂ ਨੂੰ ਚੱਲ ਰਿਹਾ ਮੁੰਡਾ ਹੀ ਕਿਵੇਂ ਹੋ ਗਿਆ ਪੂਰੀ ਵੀਰੇ ਮੇਰੇ ਹੱਥ ਚ ਆ ਗਿਆ ਜੇ ਮੇਰੇ ਤੇ ਹੋਇਆ ਨਹੀਂ ਉਹ ਵੀ ਮੇਰਾ ਪੁੱਤ ਹੈ ਜੀ ਤੀਨੂੰ ਮੈਂ ਵਹਿਕਾ ਕਰ ਦਿੰਦਾ ਜਾਂ ਮੈਂ ਕੋਈ ਅਵਰਸ਼ਨ ਜਾਂ ਉਹ ਕੁਝ ਕਰਵਾਇਆ ਹੁਣ ਆਈਵੀਐਫ ਕਿੰਨੇ ਪ੍ਰਕਾਰ ਮਤਲਬ ਇਹ ਕੋਸ਼ਿਸ਼ ਕਰ ਰਹੇ ਵੀ ਕਿਹੜੀ ਗਲਤ ਹੁੰਦੀ ਇਹਨਾਂ ਨੂੰ ਕੀਤੀ ਹੁੰਦੀ ਹੈ ਕਮਾਲ ਕਰੀਏ ਤੁਸੀਂ ਇਸ ਗੱਲ ਮੈਂ ਕਹਿੰਦਾ ਮੈਂ ਭਾਰਤ ਦੇ ਸੰਵਿਧਾਨ ਦੇ ਤਨੂ ਹੁੰਦਾ ਹਰ ਆਰਟੀਕਲ ਨੂੰ ਪੂਰਾ ਕਰਦਾ ਹਾਂ ਜੇ ਤੁਸੀਂ ਮੈਨੂੰ ਉਹੀ ਮੈਂ ਸਪਸ਼ਟ ਕਰਨਾ ਕਿ ਮੈਂ ਨਹੀਂ ਦਿੰਦਾ ਪਹਿਲਾਂ ਜੇ ਤੁਸੀਂ ਸ਼ੱਕੀ ਕੀਤਾ ਪਰ ਮੇਰੇ ਤੇ ਐਫ ਆਈ ਆਰ ਕੱਟ ਗਈ ਦੇਖੋ ਜੀ ਕਟੋ ਕਾਰਵਾਈ ਫੇਰ ਕਰੋ ਇਨਵੈਸਟੀਗੇਸ਼ਨ ਤੇ ਫਿਰ ਮੈਂ ਤੁਹਾਨੂੰ ਜਵਾਬ ਦੇ ਕੇ ਦਿਖਾਉਂਗਾ ਫਿਰ ਮੈਂ ਵੀ ਤੇ ਤੁਹਾਨੂੰ ਖਿੱਚਾਂ ਨਾ ਕਿਸੇ ਪਾਸੇ ਜੀ ਦੇ ਤੁਸੀਂ ਕਿਸੇ ਦੀ ਕਿਵੇਂ ਫਿਰ ਨੰਬਰ ਦਾ ਟਰੀਟਮੈਂਟ ਵੀ ਨਹੀਂ ਪੂਰਾ ਕਰਉਂਦੇ ਮੈਂ ਮੈਂ ਕਿਤੇ ਭੱਜ ਜਾਂਦਾ 5-7 ਦਿਨਾਂ ਚ ਮੇਰਾ ਬੱਚਾ ਸਿਹਤਯਾਬ ਹੋ ਜਾਂਦਾ ਮੈਂ ਖੁਸ਼ੀ-ਖੁਸ਼ੀ ਆਪਣੇ ਘਰ ਜਾਂਦਾ ਮੇਰੀ ਵਾਈਫ ਹੈ ਜਿਹੜੀ ਵਿਚਾਰੀ ਨੂੰ 2 ਸਾਲ ਹੋ ਗਏ ਉਹਨੇ ਆਪ ਦਾ ਜਵਾਨ ਪੁੱਤ ਖੋਇਆ ਉਹਦੀ ਮੈਂਟਲਲੀ ਹਾਲਤ ਕਿੰਨੀ ਮਾਰੀ ਹੈ ਮੈਂ ਸਮਝ ਸਕਦਾ ਇਸ ਗੱਲ ਨੂੰ ਮੈਂ ਉਸ ਲੇਡੀ ਦੇ ਨਾਲ ਤਖਲੀਬ ਕੱਟੀ ਹੈ 1.5 ਸਾਲ ਦੀ ਠੀਕ ਹੈ ਉਹਦੀ ਹਾਲਤ ਵੇਖ ਕੇ ਮੈਂ ਦੂਜੇ ਕੰਮ ਲੈ ਜਾ ਕੇ ਰੋਣਾ ਵੀ ਕਿ ਕਿੰਨੀ ਵੱਡੀ ਯਾਰ ਇਹ ਇਹ ਰਿਪੋਰਟਾਂ ਵਾਲੀ ਉਮਰ ਸੀ ਕਿਹੜੇ ਚੱਕਰ ਚ ਪੈ ਗਈ ਵਿਚਾਰੀ ਇਹ ਪਰ ਜਦੋਂ ਘਰ ਦੀ ਜੜ ਲਾਉਣੀ ਹੈ ਨਾ ਉਦੋਂ ਫਿਰ ਉਮਰਾਂ ਨਹੀਂ ਵੇਖੀਆਂ ਜਾਂਦੀਆਂ ਉਦੋਂ ਤਾਂ ਇਹ ਹੁੰਦਾ ਵੀ ਇਹਨੂੰ ਬਸਦਾ ਰੱਖਣਾ ਇਹ ਪੁੱਤ ਨੇ ਮਹਿਲ ਖੜੇ ਕੀਤੇ ਨੇ ਇਹ ਰस्सियां ਧਰ ਕੇ ਮੈਨ ਨਹੀਂ ਦੇਣੇ ਇੱਥੇ ਸਾਡਾ ਖੂਨ ਵਸੂਗਾ ਤੇ ਸਾਰੇ ਸੰਸਾਰ ਨੇ ਇਸ ਗੱਲ ਦੀ ਖੁਸ਼ੀ ਮਨਾਈ ਹੈ ਇਹ ਸਭ ਮੈਨੂੰ ਐਪਰੀਸ਼ੀਏਟ ਕੀਤਾ ਹਰ ਇੱਕ ਗੱਲ ਤੋਂ ਪਰੰਤੂ ਯਾਰ ਸਾਡੇ ਪ੍ਰਸ਼ਾਸਨ ਨੂੰ ਕੀ ਫਿਕਰ ਪੈ ਗਿਆ ਮੇਰੇ ਬੱਚੇ ਦਾ ਪਰ ਮੈਨੂੰ ਰਤਨ ਇਹ ਨਾ ਤੋਂ ਖਰਚਾ ਇਹ ਹੈ ਕਿਤੇ ਮੈਂ ਜਿੱਥੇ ਪਹਿਲਾਂ ਮੇਰੇ ਸ਼ੁਭਦੀਪ ਨੂੰ ਖੋਲਿਆ ਮੈਂ ਕਿਤੇ ਸ਼ੁਭ ਮੇਰੇ ਨੰਨੇ ਸ਼ੁਭਦੀਪ ਨੂੰ ਵੀ ਨਾ ਖੋਲਾਂ ਕਿਤੇ ਇਹ ਕੋਈ ਇਹੋ ਜਿਹਿਆਂ ਮਾਇਆ ਜਤਾ ਕੇ ਕਿਸੇ ਪਾਰਟੀ ਤੋਂ ਕੋਈ ਟਿਕਟ ਨਹੀਂ ਮੰਗਦੀ ਮੈਂ ਕਦੇ ਇਲੈਕਸ਼ਨ ਲੜਨ ਦਾ ਕਿਸੇ ਦਾਵਾ ਨਹੀਂ ਕੀਤਾ ਹਾਲ ਤੱਕ ਵੀ ਮੈਨੂੰ ਪੁੱਛੀਏ ਤੁਸੀਂ ਪੋਲੀਟੀਕਲ ਕਰੋਗੇ ਆ ਕਿਉਂ ਭਾਈ ਮੇਰਾ ਰਾਈਟ ਹੈ ਪੋਲੀਟੀਕਲ ਤਾਂ ਮੈਂ ਹੈਗਾ ਹੀ ਆ ਮੈਂ ਸਰਪੰਚ ਆ ਪਿੰਡ ਦਾ ਤੇ ਜੇ ਕੋਈ ਮੇਰਾ ਮਾਨਾ ਹੋਇਆ ਕੋਈ ਤੁਸੀਂ ਤੁਸੀਂ ਜਸਿਸ ਮੈਨੂੰ ਦੇਣਾ ਨਹੀਂ ਪਿਛਲੇ 4 ਮਹੀਨਿਆਂ ਦੇ ਵਿੱਚ ਮੈਂ ਆਪਦੇ ਪਰਿਵਾਰ ਨੂੰ ਸੰਭਾਲਣ ਦੇ ਲੱਗਿਆ ਹੋਇਆ ਉਹਨਾਂ ਦਾ ਪਲ-ਪਲ ਮੈਨੂੰ ਉਹਦੇ ਨਾਲ ਨਾਰ ਰਹਿਣਾ ਪੈਂਦਾ 24 ਘੰਟੇ ਮੇਰੀ ਮੇਰੇ ਕੇਸ ਦਾ ਕੀ ਕੀਤਾ 6 ਮਹੀਨਿਆਂ ਦੇ ਵਿੱਚੋਂ ਪਿੱਛੋਂ ਮੇਰਾ ਕੇਸ ਨੂੰ ਖੜਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਮੈਨੂੰ ਭੋਰਾ ਵੀ ਸਹਿਯੋਗ ਨਹੀਂ ਮਿਲ ਰਿਹਾ ਮੇਰੀ ਸਟ ਵੱਲੋਂ ਉਹਨੂੰ ਕੌਣ ਰੋਕ ਰਿਹਾ ਸਟ ਸਟ ਸ਼ੁਰੂ ਦੇ ਵਿੱਚ ਅੱਛਾ ਕੰਮ ਕਰਦੀ ਸੀ ਜੀ ਆਹ ਕਰਦੇ ਜੋ ਉਹ ਨਹੀਂ ਕਹੂੰ ਮੈਨੂੰ ਉਹਨਾਂ ਦੀ ਅਪਡੇਟ ਮਿਲਦੀ ਸੀ ਤਾਂ ਤੋਂ ਹੁੰਦਾ ਵੀ ਲੈ ਛੇ ਵੀ ਨਾ ਠੱਪੀ ਹੋ ਗਿਆ ਕੰਮ ਹੁਣ ਕੋਈ ਪੁੱਛ ਨਹੀਂ 18 9 2023 ਜੀ ਨੂੰ ਮੈਂ ਪਹਿਲੀ ਮੇਲ ਕਰਦਾ ਜ਼ਿਲ੍ਹਾ ਪੁਲਿਸ ਨੂੰ ਵੀ ਕਿਰਪਾ ਕਰਕੇ ਜਿਹੜੀ ਇੰਟਰਵਿਊ ਜ਼ੁਗਿੰਦਰ ਪਟਿਆਰ ਨੇ ਕੀਤੀ ਹੈ ਉਹ ਤੋਂ ਐਫੀਡੈਵਿਟ ਲਿਆ ਜਾਵੇ ਤਾਂ ਜੋ ਮੈਂ ਉਸ ਇੰਟਰਵਿਊ ਨੂੰ ਅਦਾਲਤ ਦੇ ਰਿਕਾਰਡ ਤੇ ਲੈ ਲਾਂ ਲੈ ਲਾ ਜੀ ਤੇ ਮੈਂ ਇਹਨਾਂ ਨੂੰ ਦੋਸ਼ੀ ਸਾਬਤ ਕਰਾਂ ਕਿਉਂਕਿ ਇਸ ਵਿਅਕਤੀ ਨੇ ਉਸ ਇੰਟਰਵਿਊ ਤੇ ਬੈਠ ਕੇ ਕਬੂਲਿਆ ਵੀ ਮੈਂ ਸ਼ਰੂਕਸਲਾ ਮਰਵਾਇਆ ਔਰ ਸਲਮਾਨ ਖਾਨ ਨੂੰ ਵੀ ਦਹਾਕਾਰ ਵੀ ਮੈਂ ਹੀ ਤੋੜੂੰਗਾ ਇਹ ਕਹਿੰਦੇ ਜੀ ਉਹਨੂੰ ਅਸੀਂ ਤਲਬ ਨਹੀਂ ਕਰ ਸਕਦੇ ਪਰ ਮੈਂ ਪ੍ਰਸ਼ਾਸਨ ਨੂੰ ਹੀ ਗੱਲ ਪੁੱਛਣੀ ਚਾਹਨਾ ਤੁਸੀਂ ਗੋਲਡੀ ਬਰਾੜ ਨੇ ਇੰਟਰਵਿਊ ਕੀਤੀ ਰਤੇਸ਼ ਲਖੀ ਨੇ ਤੁਸੀਂ ਉਹ ਤਾਂ ਐਫੀਆਰ ਲੈ ਆਲੀ ਮੇਰੇ ਚਲਾਣ ਦੇ ਵਿੱਚ ਲੱਗਿਆ ਹੋਇਆ ਤਾਂ ਹੁਣ ਕੀ ਦਿੱਕਤ ਹੈ ਜਾਂ ਮੈਨੂੰ ਇੰਨੀ ਗੱਲ ਤਾਂ ਦੱਸ ਦੋ ਕਿ ਸਾਨੂੰ ਫਲਾਣਾ ਬੰਦਾ ਰੋਕਦਾ ਹੈ ਸਰਕਾਰ ਰੋਕਦੀ ਹੈ ਤਰਤ ਮੈਂ ਹੁਣ ਜੇ ਫੇਰ ਇਹ ਵਿਧਕ ਗੱਲ ਕਲੀਅਰ ਹੀ ਹੋਈ ਜਾਂਦੀ ਹੁਣ ਮੇਰਾ ਪੁੱਤ ਮਾਰਿਆ ਕਿਨੇ ਆ ਮੇਰੇ ਪੁੱਤ ਦਾ ਮਰਡਰ ਹੋ ਜਾਂਦਾ ਹੈ ਮਰਡਰ ਤੋਂ ਬਾਅਦ ਇੱਕ ਗੈਂਗਸਟਰ ਵੱਲੋਂ ਉਹਦੀ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ। ਸਟੇਟ ਦਾ ਡੀਜੀਪੀ 15 ਮਿੰਟਾਂ ਬਾਅਦ ਹੀ ਕਹਿੰਦੇ ਗੈਂਗਬਾਰ ਦਾ ਸਿੱਟਾ ਹੈ। ਭਾਵੇਂ ਕਿ ਉਹ ਤੋਂ ਬਾਅਦ ਬਾਪ ਦਾ ਬਿਆਨ ਵਾਪਸ ਵੀ ਲੈ ਲੈਂਦਾ ਹੈ। ਫਿਰ ਮੈਂ ਉਹਦੇ ਨਾਲ ਇਸ ਗੱਲ ਨੂੰ ਬਿਲਕੁਲ-ਬਿਲਕੁਲ ਹੀ ਕਹਿ ਰਿਹਾ ਭਾਈ ਜਿਹੜੇ ਗੈਂਗਸਟਰਾਂ ਦਾ ਮੇਰੇ ਪੁੱਤ ਦੇ ਲਿੰਕ ਸੀ ਜਿੱਥੋਂ ਮੇਰਾ ਪੁੱਤ ਫਰੋਤੀਆਂ ਲੈਂਦਾ ਸੀ ਜਿਹੜੀ ਕਤਲ ਕਰਵਾਉਂਦਾ ਸੀ ਉਹ ਨੰਗੇ ਕਰੋ ਜਨਤਾ ਦੇ ਸਾਹਮਣੇ। ਤਾਂ ਜੋ ਘੱਟੋ-ਘੱਟ ਮੈਨੂੰ ਤਾਂ ਸ਼ਾਂਤੀ ਮਿਲੇ ਵੀ ਮੇਰਾ ਤਾਂ ਗੁੰਡਾ ਸੀ। ਉਹਨਾਂ ਦਾ ਟੋਕਟ ਮੈਨੂੰ ਵਿਯੋਗ ਦੇ ਵਿੱਚ ਸੜਨਾ ਪੈਂਦਾ ਵੀ ਮੇਰਾ ਜਵਾਕ ਸ਼ਰੀਫ ਸੀ ਨਹੀਂ ਸੀ ਕਿਸੇ ਦਾ ਨੁਕਸਾਨ ਕਰਦਾ ਤਾਂ ਸਰਕਾਰ ਮੇਰੇ ਸਾਹਮਣੇ ਇੱਕ ਰੱਖ ਰੇ ਮੈਨੂੰ ਭਾਈ ਇਹਨੇ ਫਲਾਣਾ ਬੰਦਾ ਫਲਾਣਾ ਬੰਦਾ ਮਰਵਾਇਆ ਉਹਦਾ ਆ ਪ੍ਰੂਫ ਹੈ ਉਹਦਾ ਉਹਨੂੰ ਮਰਵਾਇਆ ਉਹਦਾ ਆ ਪ੍ਰੂਫ ਹੈ ਜਨਤਾ ਨੂੰ ਦੱਸੇ ਜਲ ਮੈਨੂੰ ਵੀ ਨਾ ਦੱਸੇ ਲੋਕਾਂ ਨੂੰ ਪਤਾ ਤਾਂ ਲੱਗ ਜੇ ਵੀ ਸਿੱਧੂ ਦਾ ਕਿਰਦਾਰ ਕੀ ਸੀ ਉਹ ਉਪਰੋਂ ਦੇਖਣ ਨੂੰ ਕਿਹੋ ਜਿਹਾ ਲੱਗਦਾ ਸੀ ਜਿਵੇਂ ਅੰਦਰੋਂ ਉਹ ਆ ਕੁਝ ਕਰਦਾ ਸੀ ਇਹਨਾਂ ਲੋਕਾਂ ਤੇ ਮੈਨੂੰ ਬਹੁਤ ਗਿਲਾ ਹੈ ਆ ਜਿਹੜੇ ਮੁਖਸਰ ਦੇ ਇੱਕ ਦੋ ਭਰਾ ਨੇ ਸਮੂਹ ਨਾਲ ਹੀ ਗੱਲ ਦੱਸਣਾ ਉਹਨਾਂ ਨੂੰ ਗੋਲਡ ਹੀ ਬਰਾਰ ਨੇ ਉਹਨਾਂ ਦਾ ਨਾਮ ਲਿਆ ਵੀ ਮੁਖਸਰ ਦੇ ਦੋ ਭਰਾਵਾਂ ਨੇ ਮੈਨੂੰ 2 ਕਰੋੜ ਰੁਪਏ ਦੀ ਫਰੋਤੀ ਦਿੰਦਾ ਸੀ ਮੂਸੇ ਵਾਲਾ ਤਾਂ ਮੈਂ ਉਹਨਾਂ ਨੂੰ ਵੀਰਾਂ ਉਹਨਾਂ ਤੋਂ ਤਲਬ ਕਰਕੇ ਕਿਉਂ ਨਹੀਂ ਪੁੱਛਿਆ ਜਾਂਦਾ ਭਾਈ ਤੁਸੀਂ ਤੁਹਾਨੂੰ 2 ਕਰੋੜ ਉਹਦਾ ਪਿਓ ਦਿੰਦਾ ਸੀ ਕਿ ਸਿੱਧੂ ਦਿੰਦਾ ਸੀ ਹਮ ਅੱਜ 6 ਮਹੀਨੇ ਹੋ ਗਏ ਮੇਰੇ ਪੁੱਤ ਦੇ ਨਾਂ ਤੇ ਗੱਡੀ ਐ ਉਹ ਚਲਾ ਰਹੇ ਨੇ ਆਰ ਸੀ ਮੇਰੇ ਨਾਮ ਦੇ ਉੱਤੇ ਐ ਮੈਂ ਕਿੰਨੇ ਵਾਰ ਸਾਵਨ ਮੇਲਿਆ ਉਸ ਤੋਂ ਬਾਅਦ ਹੁਣ ਮੈਂ ਹਾਈ ਕੋਰਟ 'ਚ ਨੋਟਿਸ ਦਿੱਤਾ ਐ ਇਸ ਗੱਲ ਦਾ ਮੈਨੂੰ ਆਪਣੀ ਗੱਡੀ ਆਪਣੇ ਨਾਮ ਤੇ ਲੈਣ ਦੀ ਖਾਤਰ ਹਾਈ ਕੋਰਟ ਜਾਣਾ ਪੈ ਰਿਹਾ ਪੁਲਿਸ ਦੇ ਕਿਉਂ ਹੱਥ ਬੰਨੇ ਨੇ ਇਹ ਜਿਹੜੇ ਜਿਹੜੇ ਇੱਕ ਤਾਂ ਹੁੰਦੇ ਨਾ ਰਤਨ ਬੇਟਾ ਗੈਂਗਸਟਰ ਹੁੰਦੇ ਨੇ ਉਹਨਾਂ ਕੋਲੇ ਬੰਦੂਕ ਹੁੰਦੀ ਆ ਲੋਕਾਂ ਨੂੰ ਮਾਰਦੇ ਆ ਜੀ ਇੱਕ ਜਿਹੜੀ ਚਿੱਤੇ ਕੱਪੜਿਆਂ ਵਾਲੀ ਫੌਜ ਆ ਦਲਾਲਾਂ ਦੀ ਫੌਜ ਆ ਜਿਹੜੇ ਸਮਝੌਤੇ ਕਰਾਉਂਦੇ ਆ ਪੁਲਿਸ ਨਾਲ ਔਰ ਗੈਂਗਸਟਰਾਂ ਦੇ ਮੀਡੀਏਟਰ ਨੇ ਮੈਂ ਉਹਨਾਂ ਬਾਰੇ ਕਹਿਣਾ ਇਸ ਕਰਕੇ ਨਾ ਤੋ ਉਹ ਉਹ ਬੰਦੇ ਨਹੀਂ ਫੜੀਦੇ ਉਹ ਤੋਂ ਨਹੀਂ ਪੁੱਛ ਕੁਛ ਹੁੰਦੀ ਉਹ ਕਿਉਂ ਨਹੀਂ ਮੇਰੇ ਸਾਹਮਣੇ ਕਰਦੇ ਮੈਂ ਤੁਹਾਡੇ ਸਾਹਮਣੇ ਬਹਿ ਕੇ ਬੈ ਤੁਹਾਡੇ ਤੋਂ ਮੈਨੂੰ ਕਿਸੇ ਗੱਲ ਦੀ ਸ਼ਿਕਾਇਤ ਹੈ ਮੈਂ ਤੁਹਾਨੂੰ ਕਹੂੰਗਾ ਰਤਨ ਬੇਟਾ ਮੈਨੂੰ ਤੇਰੇ ਤੋਂ ਆਹ ਪ੍ਰੋਬਲਮ ਹੈ ਦੱਸ ਆ ਗੱਲ ਤੂੰ ਕਿਉਂ ਕੀਤੀ ਜੀ ਮੇਰੇ ਸਾਹਮਣੇ ਆਉਣ ਕਦੇ ਉਸ ਅਫਸਰ ਤੋਂ ਫੋਨ ਕਰਵਾ ਦਿੰਦੇ ਕਦੇ ਉਸ ਅਫਸਰ ਤੋਂ ਫੋਨ ਕਰਵਾ ਦਿੰਦੇ ਕਿਉਂ ਭਾਈ ਜੇ ਤੁਹਾਡੇ ਪਹਿਲੇ ਸੱਚ ਹੈ ਮੱਥੇ ਚ ਵੱਜੋ ਨਾ ਕੇ ਜੀ ਤੁਹਾਡੀ ਸਟ ਨਾਲ ਗੱਲਬਾਤ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸਟ ਨਾਲ ਆਖਰੀ ਮੁਲਾਕਾਤ ਕਦੋਂ ਹੋਈ ਬੇਟਾ ਹੁਣ ਤਾਂ ਮੇਰਾ ਜਾਨ ਜੀ ਨਹੀਂ ਕਰਦਾ ਹੁਣ ਤਾਂ ਮੈਨੂੰ ਇਹ ਆਇਆ ਵੀ ਚਲੋ ਮੇਰਾ ਅਦਾਲਤ ਤੇ ਭਰੋਸਾ ਹੈਗਾ ਹਲੇ ਕਿਉਂਕਿ ਜੱਜ ਸਾਹਿਬ ਇਸ ਗੱਲ ਨੂੰ ਸਮਝਦੇ ਆ ਜੱਜ ਸਾਹਿਬ ਨੇ ਬੜੀ ਸਖਤੀ ਦੇ ਨਾਲ ਜਦੋਂ ਅਸੀਂ ਐਪਲੀਕੇਸ਼ਨ ਕੋਰਟ ਦੇ ਵਿੱਚ ਲਾਈ ਉਹਨਾਂ ਨੇ ਪੁਲਿਸ ਨੂੰ ਡਾਇਰੈਕਸ਼ਨ ਵੀ ਦਿੱਤੀਆਂ ਉਸ ਤੋਂ ਬਾਅਦ ਤਰੀਕਪ ਦੋ ਤਰੀਕਾਂ ਫੇਰ ਖਾਲੀ ਨਾ ਗਈਆਂ ਪੁਲਿਸ ਨੇ ਸਟੇਟ ਸਪੋਰਟ ਦਿੱਤੀ ਨਹੀਂ ਕੋਈ ਉਸ ਗੱਲ ਦੀ ਕੀ ਕਰੀਏ ਦੱਸੋ ਕਿਹੜੇ ਪਾਸੇ ਜਾਈਏ ਹੁਣ ਆਪਾਂ ਹੁਣ ਅਫਸਰਾਂ ਨਾਲ ਲੜ ਥੋੜੋ ਸਕਦੇ ਆ ਪਤਾ ਰਿ ਉੱਥੇ ਮੈਨੂੰ 2 ਸਾਲ ਹੋ ਗਏ ਮੇਰਾ ਕੇਸ ਹਲੇ ਤੱਕ ਸਟਾਰਟ ਤੱਕ ਨਹੀਂ ਹੋਇਆ ਚਾਰਜ ਫਰੇਮ ਨਹੀਂ ਹੋਇਆ ਮੇਰੇ ਕੇਸ ਦੇ ਹਲੇ ਤੱਕ ਜੀ ਪੂਰੇ 2 ਸਾਲਾਂ ਦੇ ਵਿੱਚ ਦੂਜੀ ਵਰਸੀ ਬਣਾ 29ਵੇਂ ਨੂੰ ਕਰਾਂਗੇ ਆਪਾਂ ਤੇ ਆਪ ਐਪਲੀਕੇਸ਼ਨ 14 ਤਰੀਕ ਨੂੰ ਦਿੱਤੀ ਅੱਜ 18 ਹੋਈ ਹੈ ਜੀ ਹਸਪਤਾਲ ਦੇ ਵਿੱਚ ਪ੍ਰਸ਼ਾਸਨ ਮੇਰੇ ਮਗਰ ਵਾ ਗਿਆ ਵੀ ਮੁੰਡਾ ਗੱਲ ਬਕਰੀ ਕੇ ਨਾ ਜਮਈ ਜਾਂਦਾ ਦੱਸੋ ਕੀ ਮਸੂਮ ਨੇ ਖਾ ਲਿਆ ਇਹਨਾਂ ਦਾ ਇਹਨਾਂ ਦੀ ਬਰਾਸਤ ਸਾਹਿਬ ਦਾ ਭਗਵੰਤ ਮਾਨ ਦੀ ਜਾਂ ਕਿਸੇ ਹੋਰ ਮੰਤਰੀ ਦੀ ਹਸਪਤਾਲ ਮੇਰਾ ਜਵਾਬ ਮੇਰੇ ਘਰੇ ਜੇ ਮੈਂ ਮੈਂ ਉਹਦਾ ਜੋ ਰਿਸਪੋਨਸੀਬਲ ਹਸਪਤਲ ਨੂੰ ਵੀ ਕੋਈ ਹੱਬਦਬ ਹੋਈ ਹੈ ਹਸਪਤਲ ਨੂੰ ਪੁੱਛ ਪੁੱਛੇ ਗਏ ਸਵਾਲ ਡਾਕਟਰਾਂ ਨੂੰ ਪੁੱਛੇ ਗਏ ਜੀ ਮੈਂ ਕਿਹਾ ਜੀ ਸਾਰਾ ਉਹਨਾਂ ਦੇ ਰਿਕਾਰਡ ਦਿੱਤਾ ਜਿਹੜੇ ਜਿਹੜਾ ਮੇਰਾ ਟ੍ਰੀਟਮੈਂਟ ਕੀਤਾ ਜਿੱਥੇ ਕੋਈ ਕੁਝ ਗਲਤੀ ਨਹੀਂ ਉਸ ਗੱਲ ਦੇ ਵਿੱਚ ਅਗਲੇ ਨੂੰ ਕੀ ਖਬਰ ਆਟਾ ਚੱਕ ਦੇਤਾ ਵੀ ਆਹ ਕੀਤਾ ਇੱਥੇ ਉਹਦੋਂ ਕੋ ਪੁੱਛਦੇ ਆ ਹੁਣ ਤੁਹਾਨੂੰ ਦੱਸਣਗੇ ਵੀ ਤੋ ਹੁਣ ਤੁਸੀਂ ਵੀ ਕੱਲ ਨੂੰ ਕਹਿ ਦੋਗੇ ਤਾਂ ਐਂ ਪੁੱਛਣ ਨੂੰ ਕਿ ਮੁੰਡਿਆ ਕ ਕੁੜੀ ਹੈ ਹੂੰ ਸਾਡੇ ਪੁੱਛਣ ਦਾ ਕੀ ਮਤਲਬ ਹੈ ਅਸੀਂ ਕੋਈ ਤਾਂ ਐਕਸ਼ਨ ਕੀਤਾ ਅਸੀਂ ਤਾਂ ਪ੍ਰੈਗਨੈਂਟ ਹੋਈ ਵਾਈਫ ਹੈ ਅਸੀਂ ਆਦਾ ਬੱਚਾ ਲੈ ਲਿਆ ਕੁੜੀ ਹੁੰਦੀ ਮੁੰਡਾ ਹੁੰਦਾ ਬਾਅਦ ਤੋ ਦੇ ਨੇ ਜੀ ਤੁਸੀਂ ਅੱਗੇ ਫਿਰ ਕਾਨੂੰਨੀ ਕੋਈ ਸਲਾਹ ਲਈ ਹੈ ਇਹਦੇ ਬਾਰੇ ਆਪਦੇ ਵਕੀਲਾਂ ਨਾਲ ਤੁਸੀਂ رائے ਕੀਤੀ ਹੈ ਕੋਈ ਕਾਨੂੰਨੀ ਅੱਗੇ ਸਲਾਹ ਲੈ ਰਹੇ ਹੋ ਵਕੀਲਾਂ ਦਾ ਸਲਾਹ ਬੇਟਾ ਆਪਾਂ ਤਾਂ ਲਈਏ ਜੇ ਕੋਈ ਆਪਾਂ ਕਿਤੇ ਗਲਤ ਕੁਝ ਗਲਤੀ ਨਹੀਂ ਹੈ ਹੂੰ ਕੁਝ ਗਲਤੀ ਨਹੀਂ ਘਬਰਾਹਟ ਨਹੀਂ ਮੈਨੂੰ ਕਿਸੇ ਗਲਤੀ ਇਹ ਜੇ ਉਹ ਜੇ ਬੰਦਾ ਕੋਈ ਸਰਕਾਰ ਦੇ ਵਿੱਚ ਐ ਕੋਈ ਮੇਰੇ ਖਿਲਾਫ ਇੱਥੋਂ ਕੋਈ ਬੰਦਾ ਖੜਾ ਕਰ ਦੇਵੇ ਐਵੇਂ ਉਹ ਕੋਈ ਪੁਖਾਈ ਕਰਵਾ ਕੇ ਉਹ ਤੋਂ ਐਫ ਆਈ ਆਰ ਰਾਕੇ ਜਿਵੇਂ ਪਹਿਲਾਂ ਕਰੀ ਜਾਂਦੇ ਨੇ ਮੁਕਦਮਾ ਕਰ ਲਿਆ ਵਾਪਸ ਲੈ ਲਿਆ ਕਰਨਾ ਕਰਨਾ ਇਹਦੀ ਆ ਰਾਤ ਹੈ ਉਹ ਇਹ ਕਰੀ ਜਾਂਦੇ ਨੇ ਇਸ ਕੱਲ ਚ ਕੋਈ ਡੱਕਾ ਨਹੀਂ ਮੈਨੂੰ ਨਾ ਕੋਈ ਮੈਂ ਅੱਜ ਡਰਾਂ ਨਾ ਮੈਂ ਕੱਲ ਡਰਾਂ ਨਾ ਮੈਂ ਇਹਨਾਂ ਨੂੰ ਵਕੀਲਾਂ ਕੋਲੇ ਜਾਂਦੀ ਕਿਰੂੜਾ ਇਹ ਐਫ ਆਈ ਆਰ ਰਹਿਣ ਫਿਰ ਜਾਊਂ ਵਕੀਲਾਂ ਕੋਲੇ ਉਦ ਬਾਅਦ ਜਾਊਂ ਜੀ ਮੇਰਾ ਆਲਾ ਸਵਾਲ ਆ ਬੱਚਾ ਤੇ ਬੱਚੇ ਦੇ ਮਾਤਾ ਜੀ ਮਾਤਾ ਚਰਨ ਕੌਰ ਜੀ ਠੀਕ ਠਾਕ ਨੇ ਤੰਦਰੁਸਤ ਨੇ ਬਿਲਕੁਲ ਮਾੜੀ ਮਾਲਕ ਦੀ ਅਕਾਲ ਪੁਰਖ ਦੀ ਮਿਹਰ ਹੈ ਜੀ ਹਾਲੇ ਤੱਕ ਮੈਂ ਉਹੀ ਗੱਲ ਜਿਹੜਾ ਇਹਨਾਂ ਮਲਕ ਕਈ ਜਰੀ ਨਾ ਦਿਮਾਗ ਫਿਰ ਜਾਂਦਾ ਹੈ ਇਸੇ ਕਰਕੇ ਵੀ ਉਹ ਬਹੁਤ ਪਰੇਸ਼ਾਨ ਉਹ ਵੱਡਾ ਆਪਰੇਸ਼ਨ ਹੋਇਆ ਹੈ ਜੀ ਉਹਨੇ 9 ਮਹੀਨੇ ਵਿਚਾਰੀ ਨੇ ਕੌਕੀ ਸੌਖੀ ਦਾ ਸੰਤਾਪ ਹੋ ਗਿਆ ਜਿਹੜ ਨੂੰ 4 ਦਿਨ ਰਿਲੈਕਸ ਹਸਪੀਟਲ ਚ ਟ੍ਰੀਟਮੈਂਟ ਲੈਣ ਦੇ ਤੋਂ ਬਾਅਦ ਸਾਡੇ ਜਿਹੜਾ ਤੁਸੀਂ ਭਾਈ ਤੁਹਾਡੀ ਸਖਤ ਕਾਰਵਾਈ ਉਹ ਕਰ ਲਿਓ ਬਾਅਦ ਦੇ ਵਿੱਚ ਕਿਉਂ ਹਸਪਤਲ ਦੇ ਵਿੱਚ ਸਾਡੀ ਮਗਰ ਕਿਉਂ ਪੱਚੀ ਫਿਰ ਦੋ ਫਾਈਲਾਂ ਚੱਕੀ ਤੁਸੀਂ ਅਸੀਂ ਕੋਈ ਚੋਰ ਚੱਕੇ ਆ ਵੀ ਕਿਤੇ ਭੱਜ ਜਾਗੇ ਇੱਜ਼ਤ ਦਾ ਨਾਗਰਿਕ ਆਪਦੇ ਘਰੇ ਬੈਠਾਂਗੇ ਤੇ ਜਿਹੜੀ ਤੁਹਾਡੀ ਗਲਤ ਕਾਰਵਾਈ ਤੁਹਾਨੂੰ ਸਜ਼ਾ ਦੇ ਲਿਓ ਕਿ 2 ਮਹੀਨਿਆਂ ਦੇ 1 ਮਹੀਨੇ ਵੀ ਤਾਂ ਨਾਲ ਕਿਤੇ ਅਸੀਂ ਕਾਗਜ਼ ਪਾੜ ਦੇਾਂਗੇ ਕਾਸੀ ਗੱਲ ਦੇ ਉਹ ਤਾਂ ਜੋ ਚੀਜ਼ ਹੋਈ ਹੈ ਸਾਹਮਣੇ ਆ ਚੱਕਦੇ ਸਾਰੀ ਸਪੀਸੀ ਦੀ ਸਮਾਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੀਰੋ ਦੇਖਿਆ ਪੂਰੀ ਡਿਟੇਲ ਦੇ ਨਾਲ ਤੁਸੀਂ ਅੱਜ ਸੁਣ ਲਿਆ ਬਿਲਕੌਰ ਸਿੰਘ ਸਿੱਧੂ ਦੀ ਜ਼ੁਬਾਨੀ ਕਿ ਪ੍ਰਸ਼ਾਸਨ ਉਹਨਾਂ ਨੂੰ ਕਿਸ ਤਰ੍ਹਾਂ ਤੰਗ ਕਰ ਰਹੀ ਹੈ ਉਹਨਾਂ ਨੇ ਦੇਖੋ ਬਿਲਕੁਲ ਹੱਕ ਦੇ ਉੱਪਰ ਹੈਗੇ ਆ ਕਿ ਅਗਰ ਪ੍ਰਸ਼ਾਸਨ ਨੂੰ ਚਾਹੀਦਾ ਵੈ ਜਿਹੜੇ ਹਸਪੀਟਲ ਨੂੰ ਆਪਣਾ ਮੁਕਾਮੀ ਹਸਪੀਟਲ ਆਪਣਾ ਟ੍ਰੀਟਮੈਂਟ ਚੈੱਕਅਪ ਕਰਵਾਉਂਦੇ ਰੇ ਉੱਥੋਂ ਜਾ ਕੇ ਡਿਟੇਲ ਲੈਣ ਨਾਲ ਜਦੋਂ ਕਿਸੇ ਨੇ ਕੰਪਲੇਨਟ ਹੀ ਨਹੀਂ ਕੀਤੀ ਫਿਰ ਪ੍ਰਸ਼ਾਸਨ ਨੂੰ ਕੀ ਤਕਲੀਫ ਹੈਗੀ ਹੈ ਕਿ ਜਾ ਕੇ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਅੰਦਰ ਇੰਟਰਫੇਅਰ ਕਰੇ ਦੇਖੋ ਲੋਕਾਂ ਦੇ ਕਿੰਨੇ ਬਾਲ ਹੁੰਦੇ ਆ ਕਿਸੇ ਨੂੰ ਕਦੀ ਜਾ ਕੇ ਪੁਲਿਸ ਨੇ ਪ੍ਰਸ਼ਾਸਨ ਨੇ ਪੁੱਛਿਆ ਹੋਇਆ ਕਿ ਤੇਰਾ ਬੱਚਾ ਕਿੱਥੋਂ ਆਇਆ ਕਿਹੜਾ ਬੱਚਾ ਵੈ ਇਹਦੀ ਸਾਨੂੰ ਪੂਰੀ ਡਿਟੇਲ ਦੱਸ ਤੇ ਫਿਰ ਸਿੱਧੂ ਦੇ ਮਾਮਲੇ ਵਿੱਚ ਇਸ ਰੰਗੂ ਕੀਤਾ ਜਾਂਦਿਆ ਵੈ ਵੀਰੋ ਇਹ ਪ੍ਰਸ਼ਾਸਨ ਨੇ ਦੇਖੋ ਬੁੱਢਾ ਬੰਦਾ ਵੈ ਉਹਦਾ ਦਿਲ ਜ਼ਾਰੀ ਕੀਤੀ ਹੈ ਕਿੰਨਾ ਪਰੇਸ਼ਾਨ ਹੈ ਉਹ ਆਪਣੀਆਂ ਨਿੱਜੀ ਇਹ ਇਹੋ ਜੇ ਮਾਮਲਾ ਵੈ ਜਿੱਤੇ ਉਹ ਗੱਲ ਕਰਨਾ ਵੀ ਗਵਾਰਾ ਨਹੀਂ ਕਰਨ ਰਿਹਾ ਉਹਨੂੰ ਸ਼ਰਮ ਆ ਰਹੀ ਹੈ ਲੇਕਿਨ ਪ੍ਰਸ਼ਾਸਨ ਨੇ ਇਹ ਬਿਲਕੁਲ ਇੱਕ ਪਲਾਨ ਕੀਤਾ ਵੀਰੋ ਦੇਖੋ ਨਾ ਜਿੱਥੇ ਪ੍ਰਸ਼ਾਸਨ ਨੂੰ ਫੁਰਤੀਆਂ ਦਿਖਾਉਣੀਆਂ ਚਾਹੀਦੀਆਂ ਸੀ ਜਿਸ ਸਿੱਧੂ ਦਾ ਕਤਲ ਹੋਇਆ ਉਹਦਾ ਬਾਪ ਰੋਂਦਾ ਪਿੱਟਦਾ ਰਿਹਾ ਸਾਰੇ ਲੋਕ ਇਹਨੇ ਪਰੇਸ਼ਾਨ ਸੀ ਉਥੇ ਪ੍ਰਸ਼ਾਸਨ ਨੇ ਕੋਈ ਫੁਰਤੀਆਂ ਦਿਖਾਈਆਂ ਉਥੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ 2 ਸਾਲ ਹੋ ਗਏ ਐ ਹਜੇ ਤੱਕ ਸਿੱਧੂ ਦੇ ਕਾਤਲਾਂ ਦਾ ਪਤਾ ਨਹੀਂ ਚੱਲ ਸਕਿਆ ਤੇ ਜਿਹੜਾ ਖੁਸ਼ੀ ਦਾ ਮੌਕਾ ਵਾ ਜਿੱਥੇ ਪ੍ਰਸ਼ਾਸਨ ਚਾਹੀਦਾ ਸੀ ਕਿ ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦਾ ਉਹਨਾਂ ਨੂੰ ਸਹਾਲ ਹੁੰਦਾ ਉਥੇ ਪ੍ਰਸ਼ਾਸਨ ਉਹਨਾਂ ਨੂੰ ਤੰਗ ਕਰਨ ਲਿਆ ਵੈ ਉਹਨਾਂ ਦੇ ਖਿਲਾਫ ਭਰਾਪੂ ਘੰਡਾ ਕੀਤਾ ਜਾਂਦਾ ਵੈ ਵੀਰੋ ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ ਪੂਰੀ ਵੀਡੀਓ ਤੁਸੀਂ ਦੇਖ ਲਈ ਹੈ ਤਾਡੀ ਇਸ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਢਿੱਡ ਸਾਰਾ ਖਿਆਲ ਰੱਖਿਓ ਦੁਆਵਾਂ ਯਾਦ ਰੱਖਿਓ ਅੱਲਾ ਫੇਰ